ਆਹ ਦੇਖਾ, ਉੱਤੇ ਵੀ ਹਰਾ ਕੱਪੜਾ ਲੱਗਿਆ ਹੋਇਆ।
ਅੱਛਾ, ਇਕੱਲਾ ਕੱਪੜਾ ਹੀ ਲੱਗਿਆ ਹੋਇਆ।
ਆ ਬਸ, ਹੋਰ ਕੁਛ ਨਹੀਂ ਹੈਗਾ, ਆਲੇ ਦੁਆਲੇ ਕੱਪੜਾ ਹੀ ਲੱਗਿਆ।
ਹੂੰ।
ਆ ਬਸ ਆਹ ਦੇਖੋ ਹੁਣ ਕੰਬਲ ਕੁੰਬਲ ਮੈਂ ਲਿਫਾਫਿਆਂ 'ਚ ਪਾ ਕੇ ਰੱਖੇ ਨੇ।
ਅੱਛਾ, ਇੱਥੇ ਹੀ ਟੰਗ ਤੇ ਜੀ।
ਆਹ ਉਰੇ ਟੰਗ ਤੇ ਆਹ ਇੱਕ ਘੜਾ ਹੋਰ ਮੰਗਾਇਆ ਇੱਧਰ ਸਾਹਮਣੇ, ਆ ਪਾਣੀ ਪਿਆ, ਘੜਾ ਪਿਆ।
ਥੱਲੇ ਵੀ ਸ਼ਾਇਦ ਗਰਮ ਕੰਬਲ ਵਿਛਿਆ ਹੋਇਆ ਤੁਹਾਡਾ।
ਆਹ ਬਸ ਜਿੱਥੇ ਮੈਂ ਬੈਠਿਆ ਹੁਣ, ਆਹ ਪਈ ਹੈ ਕੇਨੀ ਪਾਣੀ ਵਾਲੀ ਭਰਾਵਾ, ਆਹ ਕੁਰਸੀ ਤੇ ਬੈਠੇ ਉਰੇ।
ਅੱਛਾ, ਕੁਰਸੀ ਤੇ ਬੈਠੇ ਹੋ।
ਆਹ ਪਿੱਛੇ ਮੰਜਾ ਪਿਆ, ਇਹ ਫੋਲਡਿੰਗ ਮੰਜਾ।
ਮਤਲਬ ਇਕੱਲਾ ਕੱਪੜਾ ਜਿਹਾ ਰੋਕ ਰਿਹਾ ਧੁੱਪ ਨੂੰ, ਹੋਰ ਕੁਝ ਨਹੀਂ ਹੈਗਾ।
ਹੋਰ ਤਾਂ ਉਰੇ ਕੀ ਹੈ? ਦਿਖਾਵਾ ਕਰਨ ਵਾਲਾ ਹੁੰਦਾ ਮੈਂ ਫਿਰ ਹਥਿਆਰ ਲੈ ਕੇ ਨਹੀਂ ਚੜਦਾ ਸੀ,
ਹੂੰ।
ਉਹ ਗੋਲੀ ਲੈ ਕੇ ਨਹੀਂ ਚੜਦਾ ਸੀ।
ਇੱਥੇ ਤਾਂ ਜਿਹੜੇ ਨੀਚੇ ਸੀ।
ਹੁਣ ਸੂਰਜ ਆ ਆ ਗਿਆ, ਸੂਰਜ ਉਰੇ ਆ ਗਿਆ ਸਿੱਧਾ, ਆਹ ਦੇਖੋ
ਹੂੰ।
ਹਾਂਜੀ।
ਸੂਰਜ ਸਿੱਧਾ ਮੇਰੇ ਸਿਰ ਨੂੰ ਪੈ ਰਿਹਾ,
ਹੂੰ।
ਹੂੰ।
ਲੇਕਿਨ ਪਰਵਾਹ ਕੋਈ ਨਹੀਂ। ਕੀ ਹੈ ਬਾਈ ਜੀ, ਆਪਾਂ ਸਾਰਿਆਂ ਦੀ ਉਹ ਲਾ ਲਓ, ਦੇਖੋ ਗੁਰੂ ਦੇ ਬੱਚੇ ਆਪਾਂ ਸਾਰੇ ਹੀ।
ਹਾਂਜੀ।
ਹਾਂਜੀ।
ਤਾਂ ਪੰਥ ਦੀ ਮੰਗ ਇਹ ਹੈ, ਮੌਤ ਦੀ ਸਜ਼ਾ, ਪੰਜਾਹ ਲੱਖ ਰੁਪਈਆ ਜੁਰਮਾਨਾ।
ਹੂੰ।
ਜੀ।
ਇੱਕ ਵੀ ਬੇਅਦਬੀ ਨਹੀਂ ਹੋਊਗੀ ਬਾਈ ਜੀ, ਇੱਕ ਵੀ ਬੇਅਦਬੀ, ਜੇ ਕਾਨੂੰਨ ਬਣਾ ਦੇਣ ਇਮਾਨਦਾਰੀ ਦੇ ਨਾਲ।
ਜੀ ਬਿਲਕੁਲ। ਹੂੰ।
ਅੱਜ ਸਭ ਤੋਂ ਵੱਡਾ ਮੁੱਦਾ ਸਾਡਾ ਪੰਜਾਬ ਦਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਕਣ ਦਾ ਹੀ ਹੈ।
ਜੀ।
ਜੋ ਦੂਜੇ ਸਾਰੇ ਮੁੱਦੇ ਛੋਟੇ ਨੇ,
ਜੀ ਬਿਲਕੁਲ ਬਾਈ।
ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਭ ਕੁਝ ਹੀ ਮੰਨਦੇ ਹਾਂ।
ਜੀ।
ਗੁਰੂ ਗ੍ਰੰਥ ਸਾਹਿਬ ਉੱਪਰ ਦੀ ਆਪਾਂ ਨੂੰ ਹੈ ਹੀ ਕੱਖ ਨਹੀਂ।
ਹਾਂਜੀ।
ਬਿਲਕੁਲ ਜੀ, ਹਾਂ।
ਦੁੱਖ ਸੁੱਖ ਦਾ ਸਾਂਝੀ ਵੀ ਸਾਡਾ ਗੁਰੂ ਹੈ, ਚੜ੍ਹਦੀ ਕਲਾ ਵੀ ਗੁਰੂ ਨੇ ਦੇਣੀ ਹੈ, ਸਾਨੂੰ ਸੇਧ ਵੀ ਗੁਰੂ ਨੇ ਦਿਖਾਉਣੀ ਹੈ।
ਹੂੰ। ਜੀ।
ਅਸੀਂ ਆਪਦੇ ਪਿਓ ਦੀ ਬੇ ਨਰਾਦਰ ਹੁਣ ਝੱਲ ਨਹੀਂ ਸਕਦੇ।
ਹੂੰ।
ਪੰਜ ਸੌ ਵਾਰ ਬੇਅਦਬੀਆਂ ਹੋ ਗਈਆਂ, ਜੋ ਲੰਘ ਗਿਆ ਸਮਾਂ ਉਹ ਹੱਥ ਨਹੀਂ ਆਉਂਦਾ, ਹੁਣ ਅੱਗੇ ਵਾਸਤੇ ਆਪਾਂ ਤਕੜੇ ਹੋ ਕੇ ਚੱਲੀਏ।
ਜੀ। ਹੂੰ।
ਮੈਂ ਤਾਂ ਗੁਰੂ ਪਿਆਰੀ ਸਾਧ ਸੰਗਤ ਨੂੰ ਵੀ ਇਹੀ ਗੱਲ ਕਹਿਣਾ, ਤੁਸੀਂ ਜਿੰਨੀ ਮੇਰੀ ਤਪੱਸਿਆ ਕਰਾਉਣੀ ਹੈ ਕਰਾ ਲਓ, ਕੋਈ ਚੱਕਰ ਨਹੀਂ, ਮੈਂ ਹਾਰਨ ਵਾਲਾ ਬੰਦਾ ਨਹੀਂ ਹੈਗਾ।
ਹੂੰ।
ਹੂੰ।
ਜਦੋਂ ਗੁਰੂ ਦਾ ਸਿੱਖ ਗੁਰੂ ਨੂੰ ਸਮਰਪਿਤ ਹੋ ਕੇ ਚੱਲੇ, ਗੁਰੂ ਹਾਰਨ ਨਹੀਂ ਦਿੰਦਾ,
ਜੀ।
ਕੋਈ ਪਰਵਾਹ ਨਹੀਂ, ਕੋਈ ਵੀ ਸਥਿਤੀ ਹੋ ਜੇ ਹਾਰਦੇ ਨਹੀਂ।
ਹੂੰ। ਤੇ ਆਪਣੇ ਜਥੇਦਾਰ ਸਾਹਿਬ ਵੀ ਆਉਂਦੇ ਨੇ ਵੀਰੇ, ਕੁਲਦੀਪ ਸਿੰਘ ਜੀ ਗੜਗੱਜ, ਉਹ ਕਹਿੰਦੇ ਨੇ ਕਿ ਮਤਲਬ ਮਰਨ ਵਰਤ ਅੰਦੋਲਨ ਖਤਮ ਕਰ ਦਿਓ, ਵੀ ਜਿਹੜਾ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਫਿਰ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ?
ਦੇਖੋ ਗੱਲ ਪਤਾ ਕੀ ਹੈ, ਜਥੇਦਾਰ ਸਾਹਿਬ ਦਾ ਧੰਨਵਾਦ,
ਜੀ।
ਆਏ ਸਪੋਰਟ ਕਰਕੇ ਗਏ।
ਹੂੰ। ਜੀ।
ਉਹਨਾਂ ਨੇ ਸਰਕਾਰ ਨੂੰ ਤਾੜਨਾ ਵੀ ਕੀਤੀ ਹੈ ਵੀ ਕਾਨੂੰਨ ਬਣ ਗਿਆ ਤਾਂ ਇੱਕ ਵੀ ਬੇਅਦਬੀ ਨਹੀਂ ਹੋਊ, ਜੋ ਆਪਾਂ ਸੇਮ ਜਥੇਦਾਰ ਸਾਹਿਬ ਕਹਿ ਕੇ ਗਏ ਨੇ।
ਹੂੰ। ਜੀ।
ਲੇਕਿਨ ਇਹ ਜਿਹੜੀ ਭੁੱਖ ਹੜਤਾਲ ਜਾਂ ਮਰਨ ਵਰਤ ਹੁੰਦਾ ਨਾ, ਇਹ ਸਾਨੂੰ ਸਿੱਖਿਆ ਗੁਰੂ ਨੇ ਵੀ ਦਿੱਤੀ ਹੈ। ਸਾਡੇ ਪਹਿਲਾਂ ਸਿੰਘਾਂ ਨੇ ਜੇਲ੍ਹਾਂ ਦੇ ਵਿੱਚ ਵੀ ਭੁੱਖ ਹੜਤਾਲਾਂ ਰੱਖੀਆਂ ਨੇ ਸਰਕਾਰਾਂ ਨੂੰ ਝੁਕਾਉਣ ਵਾਸਤੇ।
ਜੀ। ਹੂੰ।
ਜਿਹੜੀ ਸਾਡੀ ਸਿੱਖ ਕੌਮ ਹੈ, ਇਹ ਖੂਨ ਡੁੱਲ੍ਹੇ ਤੋਂ ਥੋੜਾ ਜਿਹਾ ਜ਼ਿਆਦਾ ਉੱਠਦੀ।
ਜੀ।
ਮੈਂ ਤਾਂ ਚਾਹੁੰਦਾ ਮੇਰੀ ਸ਼ਹੀਦੀ ਹੋਵੇ, ਮੈਂ ਚਾਹੁੰਦਾ। ਮੈਂ ਚਾਲੀ ਸਾਲ ਜਿਉ ਲਿਆ, ਬਹੁਤ ਹੈ।
ਹੂੰ।
ਠੀਕ ਹੈ, ਮੈਂ ਮੰਗ ਰਿਹਾ ਸ਼ਹੀਦੀ, ਮੈਂ ਦੋਵੇਂ ਟਾਈਮ ਗੁਰੂ ਅੱਗੇ ਅਰਦਾਸ ਕਰ ਰਿਹਾ, ਦਾਤਾ ਜੀ ਕਿਰਪਾ ਕਰੋ ਹੁਣ ਸ਼ਹੀਦੀ ਵਾਲਾ ਦਰਵਾਜ਼ਾ ਖੋਲੋ। ਲੇਕਿਨ ਜਿੰਨੇ ਸਵਾਸ ਲਿਖੇ ਨੇ ਉਸ ਪਰਮਾਤਮਾ ਨੇ, ਉਹਨੇ ਆਪਾਂ ਨੂੰ ਲੈਣੇ ਪੈਣਗੇ, ਔਖੇ ਸੌਖੇ ਲੈਣੇ ਪੈਣਗੇ।
ਜੀ,
ਪਰ ਅਸੀਂ ਭਾਈ ਸਾਹਿਬ ਬਿਲਕੁਲ ਨਹੀਂ, ਅਸੀਂ ਬਿਲਕੁਲ ਨਹੀਂ ਚਾਹੁੰਦੇ ਜੀ ਤੁਹਾਨੂੰ ਕੁਝ ਵੀ ਹੋਵੇ ਜਾਂ ਕੁਝ ਵੀ ਤੁਸੀਂ ਇਹੋ ਜਿਹਾ ਕਦਮ ਨਾ ਚੱਕਿਓ। ਅਸੀਂ ਬਿਲਕੁਲ ਤੁਹਾਡੀ ਇਹ ਚਾਹੁੰਦੇ ਨਹੀਂ ਇਸ ਗੱਲ ਨੂੰ। ਪਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਤੁਹਾਨੂੰ ਰੱਖੇ ਹਮੇਸ਼ਾ, ਅਤੇ ਆਪਾਂ ਕਾਨੂੰਨ ਪਾਸ ਕਰਵਾ ਕੇ ਤੁਹਾਨੂੰ ਬਹੁਤ ਸਤਿਕਾਰ ਨਾਲ ਅਸੀਂ ਨੀਚੇ ਉਤਾਰੀਏ ਫਿਰ, ਅਸੀਂ ਤਾਂ ਇਹ ਚਾਹੁੰਦੇ ਹਾਂ।
ਚਲੋ ਚਲੋ ਤੁਹਾਡਾ ਧੰਨਵਾਦ ਭਰਾ ਜੀ, ਤੁਸੀਂ ਸੋਚ ਰੱਖਦੇ ਹੋ, ਲੇਕਿਨ ਨਾ ਮੇਰੀ ਇੱਕੇ ਸੋਚ ਹੈ ਵੀ ਜੇ ਮੇਰੀ ਸ਼ਹੀਦੀ ਹੋ ਕੇ ਵੀ ਕਾਨੂੰਨ ਬਣ ਜੇ ਤਾਂ ਘਾਟੇ ਦਾ ਸੌਦਾ ਨਹੀਂ।
ਹੂੰ।
ਜਿਹੜੀਆਂ ਬੇਈਮਾਨ ਸਰਕਾਰਾਂ ਹੁੰਦੀਆਂ ਨੇ ਉਹ ਝੁਕਾਉਣਾ ਚਾਹੁੰਦੀਆਂ ਨੇ, ਜਿਵੇਂ ਆਪਣੇ ਪਹਿਲਾਂ ਮੋਰਚੇ ਵਿਕੇ ਨੇ, ਤਾਂ ਮੇਰੇ ਤੇ ਵੀ ਬਹੁਤ ਕੁਝ ਚੜ ਕੇ ਆਇਆ, ਬੜੇ ਲਾਲਚ, ਵੱਡੇ ਵੱਡੇ ਇਹ ਜਿਹੇ ਮੋਟੇ ਮੋਟੇ ਲਾਲਚ ਦਿੱਤੇ ਗਏ, ਬੰਦਾ ਉਹੀ ਹੱਲ ਜਾਂਦਾ।
ਜੀ। ਹੂੰ। ਜੀ। ਹੂੰ।
ਗੁਰੂ ਦੀ ਬੜੀ ਕਿਰਪਾ ਹੈ ਵੀ ਆਪਾਂ ਅੱਜ ਸ਼ਾਨ ਨਾਲ ਕਹਿ ਸਕਦੇ ਹਾਂ ਵੀ ਇੱਕ ਰੁਪਈਏ ਦੇ ਦੇਣਦਾਰ ਨਹੀਂ ਕਿਸੇ ਦੇ। ਕੋਈ ਕਹਿ ਕੇ ਦਿਖਾਵੇ ਬਾਂਹ ਖੜੀ ਕਰਕੇ ਵੀ ਗੁਰਜੀਤ ਸਿੰਘ ਨੇ ਕਿਤੇ ਹੰਬੀ ਉੱਟੀ ਹੋਵੇ ਵੀ ਹਾਂ ਜੀ ਇੰਨੇ ਦੋ ਅਸੀਂ ਥੱਲੇ ਉਤਰਨ ਨੂੰ ਤਿਆਰ।
ਜੀ ਹੂੰ। ਪਰ ਇੱਕ ਆਹ ਗੱਲ ਆ ਗੁਰਜੀਤ ਵੀਰੇ ਵੀ ਇਹ ਗੁਰੂ ਸਾਹਿਬ ਦੀ ਕਿਰਪਾ, ਮਤਲਬ ਜਿਹੜੇ ਛੇ ਮਹੀਨਿਆਂ ਤੋਂ ਵੀ ਇੰਨੀ ਜ਼ਿਆਦਾ ਕਠਿਨ ਤਪੱਸਿਆ, ਇਹ ਤਾਂ ਮਤਲਬ ਜਿਵੇਂ ਪਹਿਲਾਂ ਲੋਕ ਜੰਗਲਾਂ 'ਚ ਵਗ ਜਾਂਦੇ ਸੀਗੇ, ਉਹ ਚੀਜ਼ਾਂ ਕਰਦੇ ਹੁੰਦੇ ਸੀ, ਭੁੱਖ ਮਤਲਬ ਭੁੱਖ ਹੜਤਾਲ ਵੀ ਰੱਖਦੇ ਹੋਗੇ, ਉੱਤੇ ਵੀ ਬੈਠੇ ਹੋਗੇ, ਫਿਰ ਇਹਨੂੰ ਗੁਰੂ ਸਾਹਿਬ ਦੀ ਕਿਰਪਾ ਹੀ ਮੰਨ ਸਕਦੇ ਹਾਂ ਜਾਂ ਫਿਰ ਆਪਾਂ ਕੋਈ ਕੀ ਇਹਨੂੰ ਕਹਿਣਾ ਚਾਹੋਗੇ ਬਾਈ?
ਬਸ। ਮੈਂ ਸਤੰਦਰ ਪਹਿਲੇ ਦਿਨ ਦਾ ਕਹਿ ਰਿਹਾ ਵੀ ਮੈਂ ਗੁਰੂ ਨੂੰ ਸਮਰਪਿਤ ਹਾਂ, ਗੁਰੂ ਸਾਹਿਬ ਮੈਨੂੰ ਲਈ ਬੈਠੇ ਨੇ ਉਰੇ।
ਜੀ।
ਜਿੰਨੀ ਗੁਰੂ ਦੀ ਕਿਰਪਾ ਮੇਰੇ ਤੇ ਹੈ, ਮੈਂ ਕਹਿੰਦਾ ਮੈਂ ਭਾਗਾਂ ਵਾਲਾ।
ਹੂੰ।
ਚਾਰ ਪੰਜ ਦਿਨ ਪਹਿਲਾਂ ਮੇਰੀ ਸਥਿਤੀ ਇਹ ਸੀ ਵੀ ਮੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ ਸੀ, ਅੱਜ ਸਥਿਤੀ ਕੀ ਹੈ? ਤੁਹਾਨੂੰ ਲੱਗਦਾ ਵੀ ਮੈਨੂੰ ਇੰਨਾ ਚਿਰ ਹੋ ਗਿਆ ਭੁੱਖ ਹੜਤਾਲ ਤੇ?
ਹੈਰਾਨ ਆ ਬਾਈ ਅਸੀਂ ਤਾਂ ਵੀ ਭੁੱਖ ਹੜਤਾਲ ਵੀ ਤੇ ਛੇ ਮਹੀਨੇ ਤਾਂ, ਜਿਵੇਂ ਆਪਾਂ ਪਹਿਲਾਂ ਵੀ ਬਾਈ ਅਕਸਰ ਗੱਲ ਕਰਦੇ ਹੁੰਦੇ ਆ ਵੀ ਛੇ ਮਹੀਨੇ ਬੈਠਣਾ, ਜਿਵੇਂ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕਾਲ ਕੋਠੜੀਆਂ ਦੇ ਵਿੱਚ ਬੰਦ ਕਰ ਦਿੰਦੇ ਸੀਗੇ, ਉਹ ਉਹ ਚੀਜ਼ਾਂ ਤੋਂ ਵੀ ਮਤਲਬ ਤਾਹਾਂ ਦੀਆਂ ਗੱਲਾਂ ਨੇ, ਅਗਾਂਹ ਦੀਆਂ ਗੱਲਾਂ ਨੇਗੀਆਂ ਇਹ।
ਮੈਂ ਇਹੀ ਚੀਜ਼ ਜਤਾਉਣਾ ਚਾਹੁੰਦਾ ਸਿੱਖ ਸੰਗਤ ਨੂੰ।
ਹੂੰ।
ਹੁਣ ਬਹੁਤੇ ਕਹਿੰਦੇ ਨੇ ਤੋਂ ਗਰਮੀ ਨਹੀਂ ਕੱਟੀ ਜਾਣੀ, ਕੱਟ ਕੇ ਦਿਖਾਵਾਂਗੇ।
ਅੱਛਾ ਜੀ।
ਮੈਂ ਵੀ ਗਰਮੀ ਗਰਮੀ ਮੋਰਚਾ ਫਤਿਹ ਨਾ ਹੋਵੇ, ਸਾਰੀ ਗਰਮੀ ਮੈਂ ਉਰੇ ਕੱਟਾਂ, ਔਰ ਜਿਉਂਦਾ ਵੀ ਰਹਾ,
ਇੱਕ ਗੱਲ ਹੋਰ ਵੀ ਆ ਗੁਰਜੀਤ ਵੀਰੇ,
ਕਰਕੇ ਦਿਖਾਵਾਂਗੇ।
ਇਹ ਨਾ ਇੱਕ ਵਰਲਡ ਰਿਕਾਰਡ ਵੀ ਬਣਿਆ, ਜੇ ਆਪਾਂ ਇਹਨੂੰ ਸਾਇੰਸ ਵਾਲੇ ਤਰੀਕਿਆਂ ਨਾਲ ਦੇਖੀਏ, ਜੇ ਆਪਾਂ ਅੰਗਰੇਜ਼ੀ ਤਰੀਕੇ ਨਾਲ ਦੇਖੀਏ, ਜਿਵੇਂ ਉਹ ਨਹੀਂ ਹੁੰਦੀ ਗ- ਗਨੀਜ਼ ਬੁੱਕ ਹੁੰਦੀ ਹੈ ਇੱਕ, ਉਹਦੇ ਵਿੱਚ ਵੀ ਤੁਹਾਡਾ ਜਿਹੜਾ ਨਾਮ ਆ ਹਜੇ ਸ਼ਾਇਦ ਉਹਨਾਂ ਨੂੰ ਪਤਾ ਹੀ ਲੱਗਿਆ ਹੈਗਾ ਵੀ ਐਡੀ।
ਮੈਂ ਨਾ ਮਿੱਤਰ ਇਹ ਚੀਜ਼ ਨਹੀਂ ਚਾਹੁੰਦਾ ਵੀ ਮੇਰਾ ਨਾਮ ਰੋਸ਼ਨ ਹੋਵੇ, ਮੈਂ ਚਾਹੁੰਦਾ ਮੇਰੇ ਗੁਰੂ ਦਾ ਨਾਮ ਵਰਲਡ ਜਾਂ ਪਾਵੇ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਨਿਮਾਣਾ ਬੰਦਾ
ਜੀ। ਹੂੰ। ਜੀ। ਜੀ।
ਪਿੰਡੋਂ ਉੱਠਿਆ ਤਾਂ ਗੁਰੂ ਦੀ ਕਿਰਪਾ ਦੇ ਨਾਲ ਇੰਨਾ ਲੰਮਾ ਸਮਾਂ, ਨੇਰੀਆਂ, ਤੂਫਾਨ, ਠੰਡ, ਗਰਮੀ ਸਭ ਗੁਰੂ ਦੀ ਕਿਰਪਾ ਦੇ ਨਾਲ ਕੱਟੀ।
ਜੀ।
ਮੈਂ ਇਹ ਜਤਾਉਣਾ ਚਾਹੁੰਦਾ, ਉਦੋਂ ਵੱਧ ਕੇ ਕੁਛ ਨਹੀਂ। ਬੰਦੇ ਦੀ ਔਕਾਤ ਨਹੀਂ ਹੈ ਕੁਛ ਵੀ ਕਰਨ ਦੀ।
ਹੂੰ।
ਗੁਰਬਾਣੀ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ।
ਜੀ।
ਸਵਾਸ ਵੀ ਉਹਦੇ ਹੁਕਮ ਤੋਂ ਬਿਨਾਂ ਆਪਾਂ ਲੈ ਨਹੀਂ ਸਕਦੇ।
ਹੂੰ।
ਉਹ ਚਾਹੇ ਤਾਂ ਗੂੰਗੇ ਤੋਂ ਵੀ ਅਰਥ ਕਰਾ ਦੇ, ਉਹ ਚਾਹੇ ਪਿੰਗਲੇ ਨੂੰ ਵੀ ਪਹਾੜੀ ਚੜ੍ਹ ਦੇ, ਸਭ ਉਹਦੀ ਕਿਰਪਾ ਹੈ ਭਰਾਵਾ।
ਜੀ। ਸਹੀ ਗੱਲ ਆ।
ਮੇਰੇ ਤੇ ਕੱਖ ਨਹੀਂ ਹੈਗਾ।
ਬਿਲਕੁਲ ਬਾਈ। ਭਾਈ ਸਾਹਿਬ, ਜਿਵੇਂ ਹੁਣ ਧੁੱਪ ਦਾ ਬਹੁਤ ਜ਼ਿਆਦਾ ਧੁੱਪ, ਅਸੀਂ ਬਿਲਕੁਲ ਸਹਾਰ ਨਹੀਂ ਸਕਦੇ, ਦੋ ਮਿੰਟ ਵੀ ਖੜ੍ਹਨਾ ਔਖਾ ਹੋ ਜਾਂਦਾ। ਤੁਸੀਂ ਤਾਂ ਚਾਰ ਸੌ ਫੁੱਟ ਉੱਚੇ ਟਾਵਰ 'ਤੇ ਬੈਠੇ ਹੋ ਅਤੇ ਤੁਸੀਂ ਕਿਵੇਂ ਇਸ ਨੂੰ ਦੇਖ ਰਹੇ ਹੋ ਜੀ?
ਮੈਂ ਨਾ ਇੱਕੇ ਚੀਜ਼ ਪੱਲੇ ਬੰਨੀ ਹੋਈ ਹੈ, ਹੁਣੇ ਅਸੀਂ ਨਾਮ ਜਪ ਕੇ ਹਟੇ ਹਾਂ ਤੁਹਾਡੇ ਫੋਨ ਤੋਂ ਪਹਿਲਾਂ,
ਜੀ।
ਤਾਂ ਬਸ ਜਿਹੜਾ ਨਾਮ ਹੈ ਤੇ ਬਾਣੀ ਹੈ, ਇਹ ਕਿਹੜੀ ਧੁੱਪ ਨਾਲੇ ਕਿਹੜੀ ਠੰਡ, ਕੁਛ ਨਹੀਂ ਲੱਗਣ ਦਿੰਦੀ।
ਬਿਲਕੁਲ, ਵੱਡੀ ਕਿਰਪਾ ਜੀ ਤੁਹਾਡੇ 'ਤੇ ਗੁਰੂ ਮਹਾਰਾਜ ਦੀ।
ਅਡੋਲ।
ਤੁਸੀਂ ਠੰਡ, ਇੰਨੀ ਠੰਡ ਦੇ ਵਿੱਚ ਵੀ ਕਿੱਥੇ ਬੈਠੇ ਹੋ। ਅਸੀਂ ਇੱਥੇ ਧੁੱਪ ਲੱਭਦੇ ਫਿਰਦੇ ਹੁੰਦੇ ਹਾਂ ਵੀ ਕੋਰੇ ਦੇ ਵਿੱਚ ਰਜਾਈਆਂ ਲੱਭਦੇ ਨੇ ਸਾਰੇ, ਰਜਾਈ ਦੇ ਵਿੱਚ ਵੜ ਜਾਓ ਫਟਾਫਟ। ਅਤੇ ਹੁਣ ਧੁੱਪ ਦੇ ਵਿੱਚ ਤੁਸੀਂ ਲਾ ਲਓ ਵੀ ਜਿਵੇਂ ਸ਼ਾਮ ਨੂੰ ਵੀ ਠੰਡ ਹੋ ਜਾਂਦੀ ਹੈ, ਮੰਨ ਲਓ ਇੱਥੇ ਤਾਂ ਜਿਹੜੇ ਨੀਚੇ ਹਾਂ ਅਸੀਂ।
ਹੁਣ ਸੂਰਜ ਆ ਆ ਗਿਆ, ਸੂਰਜ ਉਰੇ ਆ ਗਿਆ ਸਿੱਧਾ, ਆਹ ਦੇਖੋ
ਹੂੰ।
ਹਾਂਜੀ।
ਸੂਰਜ ਸਿੱਧਾ ਮੇਰੇ ਸਿਰ ਨੂੰ ਪੈ ਰਿਹਾ,
ਹੂੰ।
ਹੂੰ।
ਲੇਕਿਨ ਪਰਵਾਹ ਕੋਈ ਨਹੀਂ। ਚੜ੍ਹਦਾ ਸੂਰਜ ਜਦੋਂ ਇੱਧਰੋਂ ਆਉਂਦਾ ਉਦੋਂ ਵੀ ਸਿੱਧਾ ਪੈਂਦਾ, ਫਿਰ ਘੁੰਮਦਾ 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 ਸਾਰਾ ਦਿਨ ਸਾੜ ਕੇ ਜਾਂਦਾ।
ਜੀ। ਟੈਂਪਰੇਚਰ ਵੀ ਜ਼ਿਆਦਾ ਹੋਣਾ ਬਾਈ ਇੱਥੇ ਤਾਂ, ਨੀ ਥੱਲੇ ਥੱਲੇ ਨਾਲੋਂ ਪੰਜਾਹ ਪੰਜਾਹ ਦੇ ਨੇੜੇ ਹੋਣਾ ਇੱਥੇ।
ਬਹੁਤ ਜ਼ਿਆਦਾ ਟੈਂਪਰੇਚਰ ਹੈ ਬਾਈ, ਤਿੰਨ ਵਾਰੀ ਕੱਪੜੇ ਗਿੱਲੇ ਕਰਨੇ ਪੈਂਦੇ ਨੇ ਦਿਨ ਦੇ ਵਿੱਚ। ਹੋਰ ਦੱਸੋ
ਅੱਛਾ ਜੀ। ਰਾਤ ਨੂੰ ਠੰਡ ਲੱਗਦੀ ਹੋਣੀ ਬਾਈ?
ਨਾ, ਰਾਤ ਨੂੰ ਵੀ ਗਰਮੀ ਹੁੰਦੀ ਹੈ, ਠੰਡ ਠੁੰਡ ਤਾਂ ਕਿਹੜੀ ਹੁੰਦੀ ਹੈ।
ਅੱਛਾ ਜੀ।
ਰਾਤ ਨੂੰ ਮੱਛਰ ਵੀ ਆਉਂਦਾ ਉੱਪਰ, ਮੱਛਰ ਵੀ ਖਾਂਦਾ, ਸਭ ਕੁਝ ਕਰਦਾ, ਪਰ ਪਰਵਾਹ ਕੋਈ।
ਹੂੰ।
ਸਵੇਰੇ ਸੌਣਾ ਹੁੰਨਾ ਮੈਂ ਛੇ ਵਜੇ ਰਾਤ ਨੂੰ, ਤਾਂ ਬਾਣੀ ਪੜ੍ਹਦੇ ਹੀ ਲੰਘ ਜਾਂਦਾ ਸਾਰੀ ਰਾਤ, ਆਨੰਦ ਦੇ ਵਿੱਚ ਲੰਘ ਜਾਂਦੀ ਹੈ, ਆਪਾਂ ਦੇਖਦੀ ਨਹੀਂ ਕਿਸੇ ਚੀਜ਼ ਕਨੀ।
ਅੱਛਾ ਜੀ। ਕਦੇ ਦਿਮਾਗ ਤੇ ਪ੍ਰੈਸ਼ਰ ਨਹੀਂ ਆਇਆ ਬਾਈ, ਘਰ ਵੱਲ ਨਹੀਂ ਧਿਆਨ ਗਿਆ, ਬੱਚੇ ਵੱਲ, ਮਾਤਾ ਵੱਲ, ਜਾਂ ਉਹ ਚੀਜ਼ਾਂ ਜਿਹੜੀਆਂ ਛੱਡ ਕੇ ਆਏ ਹੋ, ਲਗਜ਼ਰੀ ਲਾਈਫ?
ਜੇ ਜਾਂਦਾ ਹੈ ਲੇਕਿਨ
ਵੈਸੇ ਤਾਂ ਲੋਕ ਬਹੁਤ ਸਵਾਲ ਚੱਕਦੇ ਨੇ, ਪਰ ਜਿਹੜੇ, ਚਲੋ ਮੈਂ ਤਾਂ ਬਹੁਤ ਕਲੋਜ਼ ਆ, ਜਾਂਦਾ ਰਹਿਣਾ ਉੱਥੇ, ਫੋਰਚੂਨਰ ਗੱਡੀ, ਥਾਰ, ਉਹ ਚੀਜ਼ਾਂ ਛੱਡ ਕੇ ਇੰਨੀਆਂ ਮੱਝਾਂ ਗਾਵਾਂ, ਲਗਜ਼ਰੀ ਲਾਈਫ, ਕਦੇ ਉੱਧਰ ਨਹੀਂ ਧਿਆਨ ਜਾਂਦਾ ਵੀ ਯਾਰ ਤੂੰ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ?
ਬਿਜ਼ਨਸ ਵੀ ਤਾਂ ਛੱਡਿਆ ਮੈਂ, ਕੱਲਾ ਇਹ ਕੁਛ ਨਹੀਂ ਛੱਡਿਆ ਹੈਗਾ।
ਜੀ।
ਮੇਰਾ ਕਰੋੜਾਂ ਰੁਪਏ ਦਾ ਪਿਆਜ਼ ਦਾ ਬਿਜ਼ਨਸ ਸੀ ਨਾਸਕ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਮੈਂ ਉਹ ਵੀ ਤਾਂ ਤੇ ਅੱਗੇ ਉਹ ਕਲੋਜ਼ ਵੀ ਨਹੀਂ ਕੀਤਾ ਹੈਗਾ, ਖੰਡਿਆਰ ਖਿੰਡਿਆ ਹੋਇਆ ਹੀ ਛੱਡਿਆ।
ਜੀ।
ਗੁਰੂ ਉੱਪਰ ਦੀ ਕੁਛ ਨਹੀਂ ਹੈਗਾ ਯਾਰ।
ਹੂੰ।
ਮੈਂ ਨਾ ਸਭ ਤੋਂ ਜ਼ਿਆਦਾ ਮੇਰਾ ਹਿਰਦਾ ਉਦੋਂ ਪੱਟਿਆ ਜਦੋਂ ਜਲੰਧਰ ਸਾਈਡ ਇੱਕ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪਿਸ਼ਾਬ ਕਰਤਾ, ਤਾਂ ਉੱਥੋਂ ਮੈਂ ਆਪਣੇ ਆਪ ਤੋਂ ਬਸ ਅੱਗੇ ਹੋ ਗਿਆ।
ਹੂੰ।
ਤੁਹਾਨੂੰ ਮਾਤਾ ਹੋਰਾਂ ਨੇ ਦੱਸਿਆ ਹੀ ਹੈ ਇਸ ਅੰਦਰ।
ਜੀ। ਇੱਕ ਮਾਤਾ ਨੇ ਸਾਨੂੰ ਹੋਰ ਗੱਲ ਦੱਸੀ ਸੀ ਵੀ ਤੁਸੀਂ ਅੱਜ ਤੋਂ ਦਸ ਸਾਲ ਪਹਿਲਾਂ ਵੀ ਵੀ ਰੋਟੀ ਨਹੀਂ ਖਾਂਦੇ ਹੁੰਦੇ ਸੀ, ਕਹਿੰਦੇ ਰੋਟੀ ਪਾਈ ਹੋਈ ਹੁੰਦੀ ਸੀਗੀ ਪਲੇਟ ਦੇ ਵਿੱਚ, ਤੁਸੀਂ ਕਹਿ ਦਿੰਦੇ ਸੀ ਵੀ ਇਹ ਤਾਂ ਮੇਰਾ ਇਮਤਿਹਾਨ ਹੋ ਰਿਹਾ ਵੀ ਅੱਗੇ ਸਾਨੂੰ ਭੁੱਖਾ ਹੀ ਰਹਿਣਾ ਪਊਗਾ।
ਤਾਂ ਉਦੋਂ
ਮਤਲਬ ਤੁਸੀਂ ਦਸ ਸਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਸੋਚ ਰਹੇ ਸੀ ਵੀ ਗੁਰੂ ਨੂੰ ਸਮਰਪਿਤ ਹੋਣਾ ਗਾ।
ਮੈਂ ਤਾਂ ਮੈਂ ਸਾਰੇ ਪਰਿਵਾਰ ਨੂੰ ਕਹਿਣਾ ਸੀ ਵੀ ਮੇਰੇ ਤੋਂ ਕੋਈ ਸੇਵਾ ਲੈਣੀ ਹੈ ਗੁਰੂ ਨੇ,
ਹਾਂ, ਮਾਤਾ ਜੀ ਦੱਸਦੇ ਹੁੰਦੇ ਨੇ ਸਾਨੂੰ।
ਮੈਨੂੰ ਨਾ ਛੇੜੋ। ਮੈਨੂੰ ਉਹ ਕਹਿੰਦੇ ਕੋਈ ਕੰਮ ਕਰ ਲੈ, ਕੋਈ ਬਿਜ਼ਨਸ ਕਰ ਲੈ, ਫਲਾਣਾ ਕਰ ਲੈ, ਠੀਕ ਕਰ ਲੈ।
ਹੂੰ। ਹੂੰ।
ਮੈਂ ਬਥੇਰਾ ਕਹਿਣਾ ਵੀ ਮੈਨੂੰ ਤੁਸੀਂ ਨਾ ਛੇੜੋ, ਮੈਂ ਨਹੀਂ ਕੁਛ ਕਰਨਾ।
ਹੂੰ।
ਧੱਕੇ ਨਾਲ ਮੈਨੂੰ ਇਹਨਾਂ ਨੇ ਮਹਾਰਾਸ਼ਟਰ ਬਿਜ਼ਨਸ ਕਰਾਇਆ ਪਰਿਵਾਰ ਨੇ।
ਜੀ।
ਹੁਣ ਕਹਿੰਦੇ ਨੇ, ਕਹਿੰਦੇ ਹੁਣ ਖਲਾਰਾ ਪਾ ਕੇ ਚਲੇ ਗਿਆ, ਹੁਣ ਕੁਛ ਇਕੱਠਾ ਵੀ ਨਹੀਂ ਕਰਕੇ ਗਿਆ।
ਹੂੰ।
ਸਾਰਾ ਕੁਛ ਚਲਿਆ ਜਾਵੇ ਯਾਰ, ਗੁਰੂ ਦਾ ਸਤਿਕਾਰ ਪਹਿਲਾਂ ਹੈ। ਅਸੀਂ ਨਹੀਂ ਝੱਲ ਸਕਦੇ ਸਾਡੇ ਗੁਰੂ ਤੇ ਕੋਈ ਪਿਸ਼ਾਬ ਕਰੇ, ਸਾਡੇ ਗੁਰੂ ਦੇ ਅੰਗ ਪਾੜ ਕੇ ਕੋਈ ਗਲੀਆਂ ਨਾਲੀਆਂ ਦੇ ਵਿੱਚ ਖਿਲਾਰੇ।
ਜੀ।
ਤੁਸੀਂ ਕਟਿੰਗ ਵਾਲੇ ਹੋ ਯਾਰ, ਮੈਂ ਤਾਂ ਦੇਖੋ ਚਲੋ ਗੁਰਸਿੱਖ ਅੰਮ੍ਰਿਤਧਾਰੀ ਆ, ਛੋਟਾ ਹਿਰਦਾ ਕੀ ਕਹਿੰਦਾ ਵੀ ਹਾਂ ਸਾਡੇ ਗੁਰੂ ਦਾ ਨਿਰਾਦਰ ਹੋਣਾ ਚਾਹੀਦਾ?
ਜੀ। ਨਹੀਂ ਵੀਰੇ, ਕੋਈ ਨਹੀਂ ਚਾਹੁੰਦਾ ਹੈਗਾ ਜੀ।
ਨਹੀਂ ਝੱਲਿਆ ਨਹੀਂ ਜਾਂਦਾ, ਝੱਲਿਆ ਨਹੀਂ ਜਾਂਦਾ ਭਾਈ ਸਾਹਿਬ, ਨਹੀਂ ਝੱਲਿਆ ਜਾਂਦਾ ਜੀ।
ਜੀ।
ਹਾਂ ਬਸ ਮੇਰਾ ਨਾ ਹਿਰਦਾ ਪਾੜਦਾ, ਮੇਰਾ ਜੀ ਕਰਦਾ। ਫਿਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਕਈ ਵਾਰੀ ਮਨ ਕਰਿਆ ਵੀ ਦੋ ਚਾਰ ਭੜਕਾ ਦਈਏ,
ਅੱਛਾ ਜੀ।
ਪਰ ਉਹ ਹੱਲ ਨਹੀਂ ਹੈਗਾ।
ਹੂੰ।
ਬਹੁਤੇ ਕਹਿੰਦੇ ਆ ਨਾ ਬੇਅਦਬੀ ਕਰਨ ਵਾਲਿਆਂ ਨੂੰ ਝਟਕਾ ਦੋ,
ਹੂੰ।
ਜੀ।
ਉਹਦੇ ਨਾਲ ਜੜ ਥੋੜੀ ਪੱਟੀ ਜਾਊਗੀ।
ਬਿਲਕੁਲ ਬਾਈ।
ਜੜ ਤਾਂ ਆਹੀ ਜਰੀ ਹੈ, ਇਹਦੇ ਪਿੱਛੇ ਸਾਨੂੰ ਜੇ ਕਿੰਨੀਆਂ ਸ਼ਹੀਦੀਆਂ ਦੇਣੀਆਂ ਪੈ ਜਾਣ, ਜੇ ਸਖਤ ਕਾਨੂੰਨ ਬਣ ਜੇ, ਮੈਂ ਕਹਿੰਦਾ ਇੱਕ ਵੀ ਬੇਅਦਬੀ ਨਹੀਂ ਹੋਊਗੀ।
ਹੂੰ। ਜੀ।
ਹਰ ਇੱਕ ਬੰਦਾ
ਉਹਦਾ ਫੇਰ ਜਿਵੇਂ ਤੁਸੀਂ ਗੱਲ ਕੀਤੀ ਹੈ ਜੀ ਵੀ ਝਟਕਾਉਣ ਵਾਲੀ, ਉਹਦਾ ਫੇਰ ਕਾਨੂੰਨ ਨੂੰ ਹੱਥ 'ਚ ਲੈਣ ਵਾਲੀ ਗੱਲ ਹੋ ਜੂਗੀ ਜੀ। ਆਪਾਂ ਤੁਹਾਡਾ ਬਿਲਕੁਲ ਇਹ ਵਧੀਆ ਰਾਈਟ ਆ ਤੁਹਾਡਾ ਵੀ ਤੁਸੀਂ ਚੰਗੀ ਆ ਵੀ ਤੁਹਾਡੀ ਸੋਚ ਇਹ, ਆਪਾਂ ਵੀ ਕਾਨੂੰਨ ਦੁਆਰਾ ਸਜ਼ਾ ਉਹਨੂੰ ਮਿਲੇ।
ਬਿਲਕੁਲ। ਦੇਖੋ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਆ ਸਾਰੇ,
ਹਾਂਜੀ।
ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਇਹ ਡਰ ਹੈ ਕਾਨੂੰਨ ਦਾ ਵੀ ਜੇ ਮੈਂ ਗਲਤੀ ਕਰੂੰਗਾ ਤਾਂ ਮੈਂ ਇੰਨੀ ਲੰਮੀ ਸਜ਼ਾ ਭੋਗੂੰਗਾ।
ਹੂੰ।
ਜੀ।
ਆਪਾਂ ਕਿੰਨਾ ਡਰਦੇ ਆ ਵੀ ਮੇਰੇ ਤੇ ਛੱਬੀ ਨਾ ਹੋ ਜੇ, ਕਤਲ ਕਰਨ ਤੱਕ ਆਪਾਂ ਡਰ ਡਰ ਕੇ ਚੱਲਦੇ ਆ
ਹੂੰ। ਬਿਲਕੁਲ ਜੀ। ਹੂੰ, ਸਹੀ ਆ ਵੀਰੇ।
ਵੀ ਤਿੰਨ ਸੌ ਦੋ ਦਾ ਪਰਚਾ ਹੋਊਗਾ, ਮੈਨੂੰ ਉਮਰ ਕੈਦ ਵੀ ਹੋ ਸਕਦੀ ਹੈ, ਮੈਨੂੰ ਕੁਝ ਵੀ ਹੋ ਸਕਦਾ, ਮਤਲਬ ਆਪਾਂ ਡਰ ਕੇ ਚੱਲਦੇ ਆ ਨਾ।
ਹੂੰ।
ਹਾਂਜੀ।
ਜੀ।
ਤਾਂ ਫਿਰ ਜਦੋਂ ਮੌਤ ਦੀ ਸਜ਼ਾ ਦਾ ਕਾਨੂੰਨ ਬਣ ਗਿਆ, ਪੰਜਾਹ ਲੱਖ ਦਾ ਜੁਰਮਾਨਾ ਲੱਗ ਗਿਆ, ਯਾਰ ਮੈਂ ਕਹਿੰਦਾ ਕੋਈ ਝਾਕੂਗਾ ਵੀ ਨਹੀਂ ਬੇਅਦਬੀ ਕਨੀ।
ਹੂੰ।
ਇੱਥੇ ਆ ਕੇ ਕੜੀ ਖੜੀ ਆ ਸਾਰੀ ਡਰਾਂ ਦਾ। ਫਰਜ਼ ਇਹਨਾਂ ਦਾ ਬਣਦਾ ਸੀ, ਆਪਣੇ ਨਾਲ ਜ਼ਬਾਨ ਕਰਕੇ ਆਏ ਸੀ ਇਹ, ਤਾਂ ਹੀ ਇਹਨਾਂ ਨੂੰ ਵੋਟਾਂ ਪਵਾਈਆਂ ਦੀਆਂ ਆਪਾਂ।
ਜੀ।
ਕੇਜਰੀਵਾਲ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅਸੀਂ ਚੌਵੀ ਘੰਟਿਆਂ 'ਚ ਕਰ ਦਾਂਗੇ ਸਾਰਾ ਕੁਝ, ਐਸਾ ਸਖਤ ਕਾਨੂੰਨ ਬਣਾਵਾਂਗੇ ਕੋਈ ਬੇਅਦਬੀ ਕਰਨ ਦੀ ਸੋਚੂਗਾ ਵੀ ਨਹੀਂ।
ਹੂੰ। ਹੂੰ।
ਤਿੰਨ ਸਾਲ ਲੰਘੇ,
ਜੀ।
ਤਾਂ ਫਿਰ ਛੇ ਮਹੀਨੇ, ਸੱਤਵਾਂ ਮਹੀਨਾ ਮੈਨੂੰ ਚੱਲ ਰਿਹਾ, ਕੋਈ ਫਿਕਰ ਨਹੀਂ, ਬਾ ਅੱਗੇ ਦੀ ਅੱਗੇ ਟਾਈਮ ਪਾਈ ਜਾਂਦੇ ਨੇ।
ਹੂੰ।
ਹੁਣ ਫੇਰ ਮਹੀਨੇ ਦਾ ਟਾਈਮ ਮੰਗ ਲਿਆ, ਕਾਨੂੰਨ ਬਣ ਰਿਹਾ ਜੀ, ਬਾ ਮਹੀਨਾ ਲੱਗੂਗਾ।
ਹੂੰ।
ਐਡਾ ਕੀ ਉਹ ਟਰੈਕਟਰ ਬਣਾ ਰਹੇ ਨੇ ਵੀ ਇੰਜਣ ਬੰਨਣ ਦੇ ਮਹੀਨਾ ਲੱਗੂ?
ਜੀ।
ਚਾਰ ਜਿਵੇਂ ਕਹਿੰਦੇ ਲਫ਼ਜ਼ ਲਿਖ ਕੇ ਸਾਈਨ ਹੀ ਕਰਨੇ ਆ।
ਹੂੰ।
ਇਹ ਵੱਡਾ ਇਕੱਠ ਕਰਨਾ ਪਊ ਆਪਾਂ ਨੂੰ, ਕੌਮ ਨੂੰ ਜਾਗਣਾ ਪਊਗਾ।
ਹੂੰ।
ਹੁਣ ਕੁ ਆਸ ਵੱਜੀ ਹੈ, ਕਿਸਾਨ ਜਥੇਬੰਦੀਆਂ ਨਾਲ ਗੱਲ ਹੋ ਰਹੀ ਹੈ, ਆਪਣੀ ਟੀਮ ਨਿਕਲੀ ਹੋਈ ਹੈ।
ਜੀ। ਜੀ।
ਅੱਜ ਉਹ ਜਥੇਦਾਰ ਸਾਹਿਬ ਕੋਲ ਗਏ ਨੇ, ਉਤੋਂ ਐਲਾਨ ਕਰਾਵਾਂਗੇ ਕੌਮ ਨੂੰ ਇਕੱਤਰਤਾ ਦਾ।
ਹੂੰ। ਜੀ।
ਦਸ ਮਈ ਦਾ ਇਕੱਠ ਹੈ,
ਹੂੰ।
ਜੀ।
ਤਾਂ ਉਹ ਇਕੱਠ ਉਮੀਦ ਹੈ ਵੀ ਹੋਊਗਾ ਵੱਡਾ ਇਕੱਠ, ਗੁਰੂ ਨੇ ਕਿਰਪਾ ਕਰਨੀ।
ਹੂੰ।
ਜੇ ਸਿੱਖ ਸੰਗਤ ਨੂੰ, ਜਿਹੜੀ ਆਪਣੀ ਪਿੰਡਾਂ ਦੀ ਸਿੱਖ ਸੰਗਤ ਹੈ ਜੀ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਅਸੀਂ ਤੁਹਾਡੀ ਇਹ ਅ, ਪਾਵਾਂਗੇ ਸਾਰਾ ਅੱਗੇ ਜਿਵੇਂ ਸੋਸ਼ਲ ਮੀਡੀਆ 'ਤੇ।
ਮੈਂ ਤਾਂ ਭਰਾ ਜੀ ਇੱਕੇ ਗੱਲ ਕਹਿਣਾ ਚਾਹੁੰਦਾ, ਜੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ,
ਹੂੰ।
ਤਾਂ ਤਾਂ ਭਾਈ ਆਓ ਸਾਥ ਦਿਓ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਤਾਂ ਆਪਦੇ ਘਰੇ ਨਜ਼ਾਰੇ ਲਓ, ਸਾਨੂੰ ਲੋੜ ਨਹੀਂ।
ਹੂੰ।
ਮੈਂ ਨਹੀਂ ਚਾਹੁੰਦਾ ਵੀ ਮਰੀਆਂ ਜ਼ਮੀਰਾਂ ਵਾਲੇ ਆਉਣ, ਮੈਂ ਕਹਿੰਦਾ ਜਾਗਦੀਆਂ ਜ਼ਮੀਰਾਂ ਵਾਲੇ,
ਜੀ।
ਜਿਹੜੇ ਦੇਹਾਂ ਨੂੰ ਪੂਜਦੇ ਨੇ ਉਹ ਘਰੇ ਰਹਿਣ, ਜਿਹੜੇ ਡਿੱਗਿਆਂ ਬਾਦਾਂ ਨੂੰ ਮੰਨਦੇ ਨੇ, ਸਿਰ ਘੁਮਾਉਣ ਵਾਲਿਆਂ ਨੂੰ ਜ਼ਿਆਦਾ ਮੰਨਦੇ ਨੇ, ਉਹ ਘਰੇ ਰਹਿਣ।
ਹੂੰ।
ਸਾਨੂੰ ਨਹੀਂ ਚਾਹੀਦੇ ਦੋਗਲੇ,
ਹੂੰ।
ਸਾਨੂੰ ਚਾਹੀਦੇ ਨੇ ਨਰੋਲ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਓ ਮੰਨਦੇ ਨੇ, ਗੁਰੂ ਮੰਨਦੇ ਨੇ, ਅੰਦਰ ਦਰਦ ਹੈ ਵੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਹੈ, ਉਹ ਆਉਣ।
ਜੀ। ਹੂੰ। ਜੀ। ਅਮਨ ਅਰੋੜੇ ਨਾਲ ਵੀ ਵੀਰੇ, ਅ, ਅਮਨ ਅਰੋੜਾ ਜੀ ਨਾਲ ਵੀ ਗੱਲਬਾਤ ਹੋ ਰਹੀ ਸੀ, ਫਿਰ ਉਹ ਕੀ ਗੱਲਬਾਤ ਹੋ ਰਹੀ ਆ, ਕੀ ਕਹਿੰਦੇ ਨੇ ਉਹ, ਕੋਈ ਕੀ ਮਤਲਬ ਕਿੱਥੋਂ ਤੱਕ ਪਹੁੰਚੇ?
ਅਮਨ ਅਰੋੜਾ ਯਾਰ ਮੈਂ ਤੈਨੂੰ ਦੱਸਿਆ ਵੀ ਕਰੀਬ ਫਰਵਰੀ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ।
ਹੂੰ।
ਪਹਿਲੀ ਮੀਟਿੰਗ ਹੋਈ ਸੀ ਚੌਦਾਂ ਫਰਵਰੀ ਨੂੰ,
ਜੀ।
ਉਦੋਂ ਉਹਨੇ ਮਹੀਨੇ ਦਾ ਟਾਈਮ ਮੰਗਿਆ ਸੀ, ਫਿਰ ਹੁਣ ਫੇਰ ਮਹੀਨੇ ਦਾ ਮੰਗ ਲਿਆ, ਲਾ ਲਓ।
ਹੂੰ।
ਕਹਿ ਰਿਹਾ, ਰਿਕਾਰਡਿੰਗਾਂ ਵੀ ਮੇਰੇ ਕੋਲ ਆਈਆਂ ਨੇ,
ਜੀ।
ਕਹਿ ਰਿਹਾ ਵੀ ਮਹੀਨੇ ਦੇ ਵਿੱਚ ਵਿੱਚ ਅਸੀਂ ਕਾਨੂੰਨ ਬਣਾ ਦਾਂਗੇ ਪੰਜਾਬ ਦੇ ਵਿੱਚ।
ਜੇਕਰ ਭਗਵੰਤ ਮਾਨ ਸਾਹਿਬ ਖੁਦ ਆ ਕੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਨੇ ਜਾਂ ਲਿਖਤੀ ਰੂਪ ਦੇ ਵਿੱਚ ਤੁਹਾਨੂੰ ਦਿੰਦੇ ਨੇ ਵੀ ਭਾਈ ਗੁਰਜੀਤ ਸਿੰਘ ਤੁਹਾਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਜਿਹੜਾ ਮਤਲਬ ਉਹ ਕਰਦੇ ਹਾਂ, ਤੁਸੀਂ ਸਾਡੇ ਨਾਲ ਚੱਲੋ, ਜਾਂ ਕਿਤੇ ਵੀ ਮਤਲਬ ਤੁਹਾਡੀ ਗੱਲ ਸੁਣਦੇ ਨੇ, ਸਾਰ ਲੈਂਦੇ ਨੇ, ਤਾਂ ਫਿਰ ਥੱਲੇ ਆਉਣ ਨੂੰ ਤਿਆਰ ਹੋ ਬਾਈ?
ਇਹ ਪ੍ਰਧਾਨ ਮੰਤਰੀ ਆ ਕੇ ਕਹਿੰਦੇ ਵੀ ਥੱਲੇ ਆ ਜਾ, ਮੈਂ ਕਾਨੂੰਨ ਬਣਾ ਦੂੰਗਾ, ਮੈਂ ਤਾਂ ਵੀ ਨਹੀਂ ਉਤਰਦਾ। ਉਹ ਯਾਰ ਉਹ ਤੁਸੀਂ ਕਾਨੂੰਨ ਬਣਾ ਕੇ ਕਹੋ ਨਾ ਬੰਦੇ ਨੂੰ ਵੀ ਆ ਜਾ ਬਈ ਅਸੀਂ ਕਾਨੂੰਨ ਬਣਾਤਾ, ਤੂੰ ਥੱਲੇ ਉਤਰ ਜਾ।
ਹੂੰ। ਹੂੰ।
ਮੈਂ ਇੱਥੇ ਚੜਿਆ ਕਿਉਂ ਆ, ਮੈਂ ਉਹ ਵੀ ਸੰਗਤ ਨੂੰ ਦੱਸਣਾ ਚਾਹੁੰਦਾ।
ਜੀ।
ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਪਤਾ ਲੱਗੇ ਗਿਆ ਵੀ ਇਹ ਥੱਲੇ ਕੀ ਕਰਦੇ ਆ।
ਜੀ।
ਕਿਸਾਨਾਂ ਦੇ ਪਿੱਠ ਦੇ ਵਿੱਚ ਛੁਰਾ ਮਾਰ ਕੇ ਦੋਏ ਮੋਰਚੇ ਚੱਕਦੇ,
ਹੂੰ।
ਦੋਨੋਂ ਰੋਡ ਖਾਲੀ ਕਰਾਤੇ, ਟਰਾਲੀਆਂ ਤੱਕ ਚੋਰੀ ਕਰਤੀਆਂ, ਸਮਾਨ ਤੱਕ ਚੋਰੀ ਕਰ।
ਜੀ। ਹੂੰ। ਜੀ।
ਮੈਂ ਤਾਂ ਇੱਥੇ ਟਾਵਰ ਤੇ ਬੈਠਿਆ, ਉੱਚੀ ਜਗ੍ਹਾ ਹੈ, ਗੁਰੂ ਦੀ ਕਿਰਪਾ ਹੈ, ਮੈਨੂੰ ਇੱਥੇ ਮੇਰੇ ਤੱਕ ਇਹ ਪਹੁੰਚ ਨਹੀਂ ਸਕਦੇ।
ਹੂੰ। ਜੀ।
ਦੂਜਾ ਨੰਬਰ, ਜੇ ਮੇਰੇ ਮਨ 'ਚ ਬੇਈਮਾਨਾ ਹੁੰਦਾ ਮੈਂ ਇੰਨੇ ਉੱਚੇ ਚੜਦਾ ਨਹੀਂ ਸੀ, ਜੇ ਦਿਖਾਵਾ ਕਰਨ ਵਾਲਾ ਹੁੰਦਾ ਮੈਂ ਫਿਰ ਹਥਿਆਰ ਲੈ ਕੇ ਨਹੀਂ ਚੜਦਾ ਸੀ,
ਹੂੰ।
ਉਹ ਗੋਲੀ ਲੈ ਕੇ ਨਹੀਂ ਚੜਦਾ ਸੀ।
ਪਿਛਲੇ ਦਿਨੀ ਬਾਈ ਜਦੋਂ ਬੇਹੋਸ਼ ਹੋ ਜਾਂਦੇ ਹੋ ਤਾਂ ਕਿਸੇ ਨੇ ਮਤਲਬ ਚੱਕਿਆ ਤਾਂ ਨਹੀਂ ਹੈਗਾ ਪਿਸਤੌਲ ਵਗੈਰਾ, ਕੁਛ ਇੱਦਾਂ ਦੀ ਕੋਈ ਘਟਨਾ ਤਾਂ ਨਹੀਂ ਵਾਪਰੀ?
ਮੈਂ ਹਾਸੀ ਖੇਡ ਹੈ।
ਜੀ।
ਜਿਹੜੇ ਦੋ ਬੰਦੇ ਨੇ ਨਾ ਸੇਵਾਦਾਰ, ਪ੍ਰਗਟ ਸਿੰਘ ਤੇ ਗੁਰਜੰਟ ਸਿੰਘ,
ਜੀ। ਜੀ।
ਕਰੋੜਾਂ ਰੁਪਏ ਦਾ ਲਾਲਚ ਦੇਤਾ ਦੋਵਾਂ ਨੂੰ
ਅੱਛਾ ਜੀ, ਵੀ ਪਿਸਤੌਲ ਚੱਕ ਲਓ।
ਵੀ ਪਿਸਤੌਲ ਚੱਕ ਲਿਓ, ਹੋਰ ਕੁਛ ਨਾ ਕਰੋ, ਲਾ ਅਸੀਂ ਆਪੇ ਲਵਾਂਗੇ, ਪਿਸਤੌਲ ਪਿਸਤੌਲ ਲਿਆ ਦੂ। ਪਰ ਉਹ ਬੰਦੇ ਇੰਨੇ ਕੁ ਪੱਕੇ ਕਰੇ ਹੋਏ ਨੇ ਵੀ ਕਾਲੇ ਅੱਖਰਾਂ ਦੇ ਵਿੱਚ ਇਤਿਹਾਸ ਲਿਖਿਆ ਜਾਊਗਾ ਤੁਹਾਡਾ।
ਹੂੰ। ਹੂੰ। ਉਹ ਫਿਰ।
ਮੈਂ ਦੇਖ ਭਰਾ ਮੇਰਿਆ, ਮੈਂ ਮੌਤ ਤੋਂ ਡਰਨ ਵਾਲਾ ਹੁੰਦਾ ਤਾਂ ਮੈਂ ਇੱਥੇ ਬਹਿੰਦਾ ਹੀ ਨਹੀਂ ਸੀ।
ਜੀ।
ਮੈਂ ਆਰ ਪਾਰ ਦੀ ਅਰਦਾਸ ਕਰਕੇ ਆਇਆ ਸੀ ਗੜੀ ਸਾਹਿਬ
ਜੀ।
ਵੀ ਦਾਤਾ ਜੀ ਪਿੱਠ ਨਾ ਲਵਾ ਦਿਓ,
ਜੀ।
ਸੋਡਾ ਆਸਰਾ ਲੈ ਕੇ ਚੜ ਰਿਹਾ।
ਹੂੰ।
ਦੇਖਿਓ ਕਿਤੇ ਕੱਲ ਨੂੰ ਕੋਈ ਐ ਕਹਦੇ ਵੀ ਹਾਂ ਠੰਡ ਤੋਂ ਮਾਰਾ, ਠੰਡ ਤੋਂ ਡਰਦਾ ਮਾਰਾ ਉਤਰਿਆ, ਲਾਲਚ ਲੈ ਕੇ ਉਤਰਿਆ, ਗਰਮੀ ਤੋਂ ਡਰਦਾ ਮਾਰਾ ਉਤਰਿਆ, ਇਹ ਕਲੰਕ ਨਾ ਗੁਰੂ ਸਾਹਿਬ ਲਵਾ ਦਿਓ।
ਜੀ।
ਸੋਡਾ ਐਡਾ ਮਹਾਨ ਤੁਹਾਡੇ ਸਿੱਖਾਂ ਦਾ ਇਤਿਹਾਸ ਹੈ,
ਹੂੰ।
ਐਡਾ ਐਡੀਆਂ ਸ਼ਹੀਦੀਆਂ ਹੋਈਆਂ ਨੇ। ਓਏ ਮੈਂ ਦੇਹ ਤੋਂ ਕਰਾਉਣਾ ਕੀ ਹੈ ਯਾਰ, ਜਦੋਂ ਮਰਜ਼ੀ ਸਵਾਸ ਨਿਕਲ ਜਾਣ ਪਰ ਗੁਰੂ ਦੇ ਚਰਨਾਂ 'ਚ ਨਿਕਲਣ, ਗਰਦਾਰੀ ਦਾ ਟੈਕ ਨਾ ਬੰਦੇ ਤੇ ਲੱਗੇ।
ਜੀ। ਹੂੰ। ਜੀ।
ਬਸ ਜਿਹੜਾ ਆਪਾਂ ਟੀਚਾ ਲੈ ਕੇ ਚੱਲੇ ਆ ਵੀ ਗੁਰੂ ਦੀ ਬੇਅਦਬੀ ਰੁਕਵਾਉਣੀ ਹੈ, ਸਖਤ ਕਾਨੂੰਨ ਬਣਵਾਉਣਾ ਹੈ, ਉਹ ਟੀਚਾ ਪੂਰਾ ਹੋਏ ਬਿਨਾਂ ਪਿੱਛੇ ਨਹੀਂ ਹਟਾਂਗੇ।
ਹੂੰ। ਹੂੰ। ਇੱਕ ਵਾਰੀ ਵੀਰੇ ਦਿਖਾਇਓ ਆਹ ਮਤਲਬ ਜਿਹੜਾ ਉੱਤੇ ਦਾ ਜਿਹੜਾ ਵਿਊ ਆ ਵੀ ਕੀ ਕਿਵੇਂ ਬੈਠੇ ਹੋ ਇੱਥੇ, ਕੀ ਗੱਲਬਾਤ ਆ ਜੀ।
ਆਹ ਦੇਖਾ, ਉੱਤੇ ਵੀ ਹਰਾ ਕੱਪੜਾ ਲੱਗਿਆ ਹੋਇਆ।
ਅੱਛਾ, ਇਕੱਲਾ ਕੱਪੜਾ ਹੀ ਲੱਗਿਆ ਹੋਇਆ।
ਆ ਬਸ, ਹੋਰ ਕੁਛ ਨਹੀਂ ਹੈਗਾ, ਆਲੇ ਦੁਆਲੇ ਕੱਪੜਾ ਹੀ ਲੱਗਿਆ।
ਹੂੰ।
ਆ ਬਸ ਆਹ ਦੇਖੋ ਹੁਣ ਕੰਬਲ ਕੁੰਬਲ ਮੈਂ ਲਿਫਾਫਿਆਂ 'ਚ ਪਾ ਕੇ ਰੱਖੇ ਨੇ।
ਅੱਛਾ, ਇੱਥੇ ਹੀ ਟੰਗ ਤੇ ਜੀ।
ਆਹ ਉਰੇ ਟੰਗ ਤੇ ਆਹ ਇੱਕ ਘੜਾ ਹੋਰ ਮੰਗਾਇਆ ਇੱਧਰ ਸਾਹਮਣੇ ਆ ਪਾਣੀ ਪਿਆ, ਘੜਾ ਪਿਆ।
ਥੱਲੇ ਵੀ ਸ਼ਾਇਦ ਗਰਮ ਕੰਬਲ ਵਿਛਿਆ ਹੋਇਆ ਤੁਹਾਡਾ।
ਆਹ ਬਸ ਜਿੱਥੇ ਮੈਂ ਬੈਠਿਆ ਹੁਣ, ਆਹ ਪਈ ਹੈ ਕੇਨੀ ਪਾਣੀ ਵਾਲੀ ਭਰਾਵਾ, ਆਹ ਕੁਰਸੀ ਤੇ ਬੈਠੇ ਉਰੇ।
ਅੱਛਾ, ਕੁਰਸੀ ਤੇ ਬੈਠੇ ਹੋ।
ਆਹ ਪਿੱਛੇ ਮੰਜਾ ਪਿਆ, ਇਹ ਫੋਲਡਿੰਗ ਮੰਜਾ।
ਮਤਲਬ ਇਕੱਲਾ ਕੱਪੜਾ ਜਿਹਾ ਰੋਕ ਰਿਹਾ ਧੁੱਪ ਨੂੰ, ਹੋਰ ਕੁਝ ਨਹੀਂ ਹੈਗਾ।
ਹੋਰ ਤਾਂ ਉਰੇ ਕੀ ਹੈ, ਆਹ ਹਰਾ ਕੱਪੜਾ ਹੀ ਹੈ ਬਸ, ਉਹੀ ਜਾਲੀ ਜੀ ਹੁੰਦੀ ਹੈ ਜਿਹੜੀ ਪਲਾਸਟਿਕ ਦੀ।
ਹੂੰ। ਹੂੰ। ਜੇ ਬਾਈ ਤੰਬੂ ਵਗੈਰਾ ਦਾ ਕਰ ਦਈਏ ਉਹ ਗੱਲਬਾਤ ਕਰਕੇ ਉਹਨਾਂ ਨਾਲ।
ਤੰਬੂ ਉਰੇ ਹਨੇਰੀ 'ਚ ਨਹੀਂ ਟਿਕਦਾ ਹੈਗਾ, ਇਹ ਤਾਂ ਹਜੇ ਬੰਨ ਬੁੰਨ ਕੇ ਰੱਸੀਆਂ ਬੜੀਆਂ ਬੰਨੀਆਂ ਹੋਈਆਂ ਨੇ, ਦੇਖ ਰੱਸੀਆਂ ਵੀ ਆਲੇ ਦੁਆਲੇ ਤਾਣੀਆਂ ਹੋਈਆਂ ਨੇ।
ਅੱਛਾ ਜੀ।
ਆਹ ਦੇਖ
ਬਹੁਤ ਔਖਾ ਯਾਰ। ਹੂੰ।
ਉਰੇ ਤਰਪਾਲ ਤਰਪੂਲ ਤਾਂ ਪਾੜ ਦਿੰਦੀ ਹੈ, ਹਵਾ ਹੀ ਬਹੁਤ ਤੇਜ਼ ਆਉਂਦੀ ਹੈ ਜਦੋਂ ਆਉਂਦੀ ਹੈ,
ਅੱਛਾ ਜੀ।
ਨਾਲੋਂ ਚਾਰ ਗੁਣਾ ਜ਼ਿਆਦਾ ਹਵਾ ਆਉਂਦੀ ਹੈ।
ਹੂੰ। ਹੋਰ ਕੋਈ?
ਆਏ ਆਏ ਹਲਦਾ ਟਾਵਰ ਇਹ, ਆਏ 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 ਆਏ।
ਅੱਛਾ ਜੀ।
ਹਾਂ,
ਫਿਰ ਬਾਈ ਅ, ਪਿਛਲੇ ਦਿਨ ਜਦੋਂ ਕਹਿੰਦੇ ਸੀ ਵੀ ਢਿੱਡ ਫੁੱਲਣ ਲੱਗ ਗਿਆ ਤੇ ਅ, ਉਦੋਂ ਕੀ ਦਿੱਕਤ ਹੋ ਗਈ ਸੀ? ਮਤਲਬ ਇਨਫੈਕਸ਼ਨ ਵੱਧ ਗਈ ਸੀ ਜ਼ਿਆਦਾ?
ਪੇਟ ਨੂੰ ਤਾਂ ਸੋਜਾ ਹੁਣ ਵੀ ਹੈ,
ਹੁਣ ਵੀ ਹੈਗਾ।
ਲੇਕਿਨ ਬਲੱਡ ਰੁਕ ਗਿਆ, ਜਿਹੜਾ ਬਾਥਰੂਮ 'ਚ ਬਲੱਡ ਆ ਰਿਹਾ ਸੀ ਉਹ ਰੁਕ ਗਿਆ।
ਤੇ ਲੱਤਾਂ ਵਗੈਰਾ ਵੀ ਮਤਲਬ ਸੁੱਕਣ ਲੱਗ ਗਈਆਂ ਹੋਣੀਆਂ ਬਾਈ, ਜਿਵੇਂ ਕੋਈ ਐਕਟੀਵਿਟੀ ਨਹੀਂ ਹੋਈ।
ਲੱਤਾਂ ਲੁੱਤਾਂ ਤਾਂ ਤੈਨੂੰ ਪਤਾ ਹੀ ਹੈ ਇੰਨੇ ਟਾਈਮ 'ਚ ਸੁੱਕੇ ਜਾਂਦੀਆਂ ਨੇ।
ਜੀ। ਮਤਲਬ ਕੋਈ ਪਰਵਾਹ ਨਹੀਂ ਹੈਗੀ।
ਤੋਂ ਕੋਈ ਕਰਨਾ ਕੀ ਹੈ, ਮਾਸ ਤੋਂ ਕਰਾਉਣਾ ਕੀ ਹੈ।
ਹੂੰ।
ਹੁਣ ਫਤਿਹ ਚਲੇ ਗਿਆ, ਲੈ ਗਿਆ ਕੁਛ?
ਜੀ। ਨਹੀਂ, ਕੁਛ ਨਹੀਂ ਲੈ ਕੇ ਗਿਆ ਵੀਰੇ।
ਉਹ ਮਣੀ ਮਰ ਗਿਆ ਬੂਟੇ ਸਿੰਘ ਵਾਲਾ ਕਰੰਟ ਨਾਲ, ਲੈ ਗਿਆ ਕੁਛ ਨਾਲ?
ਜੀ। ਸਹੀ ਗੱਲ ਆ ਵੀਰੇ।
ਇਹ ਇੱਕ ਪਾਣੀ ਦੇ ਬੁਲਬੁਲੇ ਵਾਲਾ ਕੰਮ ਹੈ।
ਹੂੰ।
ਇਹ ਜ਼ਿੰਦਗੀ ਹੈ ਨਾ ਜਿਹੜੀ ਆਪਣੀ,
ਜੀ।
ਪਾਣੀ ਦੇ ਬੁਲਬੁਲੇ ਵਾਲਾ ਕੰਮ ਹੈ, ਖੁਸ਼ ਗਿਆ ਉਹ
ਹੂੰ। ਫਿਰ ਸਵੇਰੇ ਹੀ ਸੌਂਦੇ ਹੋ ਵੀਰੇ, ਸਾਰੀ ਰਾਤ ਰਾਤ ਨੂੰ ਨਾਮ ਜਪਦੇ ਹੋ?
ਪਟਾਕਾ ਪੈਣ ਨੂੰ। ਮੇਰਾ ਸਭ ਤੋਂ ਜ਼ਿਆਦਾ ਬਾਣੀ ਦਾ ਪਹਿਰਾ ਹੈ ਇਸ ਟਾਈਮ, ਗੁਰੂ ਦੀ ਕਿਰਪਾ ਦੇ ਨਾਲ ਵੱਧ ਤੋਂ ਵੱਧ ਬਾਣੀ ਪੜ੍ਹਦਾ ਮੈਂ, ਗੱਲ ਨਹੀਂ ਕਿਸੇ ਨਾਲ ਕਰਦਾ, ਮੈਂ ਫੋਨ ਚੱਕਦਾ ਹੀ ਨਹੀਂ। ਮੈਂ ਤੇਰਾ ਕਿਹੜਾ ਚੱਕਿਆ ਅੱਜ ਤੱਕ, ਕਿੰਨੇ ਫੋਨ ਕਰੇ ਤੂੰ?
ਹੂੰ। ਹਾਂਜੀ। ਅੱਜ ਵੀ ਮੈਂ ਡਰ ਡਰ ਕੇ ਲਾ ਰਿਹਾ ਸੀ ਵੀਰੇ ਫੋਨ, ਜਿਵੇਂ ਤੁਹਾਡੇ ਤੇ ਕੋਈ ਗੁਰੂ ਸਾਹਿਬ ਦੀ ਕਿਰਪਾ ਹੀ ਹੁੰਦੀ ਆ।
ਅੱਜ ਚੱਲ
ਮੈਂ ਪਹਿਲਾਂ ਬਾਈ ਨੂੰ ਕਿਹਾ, ਮੈਂ ਬਾਈ ਨਾਲ ਗੱਲਬਾਤ ਕਰਿਓ। ਮੈਂ ਕਈ ਵਾਰੀ ਐ ਐ ਹੋ ਜਾਂਦਾ ਨਾ ਵੀਰੇ ਜੇ।
ਅੱਜ ਉਹਦਾ ਰੱਬੀ ਕੱਪੇ ਦਾ ਫੋਨ ਆਇਆ
ਹਾਂਜੀ। ਕਈ ਲੋਕ ਇਹ ਇਹ ਚੀਜ਼ ਤੋਂ ਪੈਸੇ ਵੀ ਕਮਾ ਰਹੇ ਨੇ ਨਾ ਵੀਰੇ, ਵਿਊ ਲੈ ਰਹੇ ਨੇ।
ਚੱਲ
ਫਿਰ ਉਹ ਚੀਜ਼ਾਂ ਕਰਨ ਦਾ ਦਿਲ ਨਹੀਂ ਕਰਦਾ ਵੀਰੇ।
ਲੈ ਲੈਣ
ਫਿਰ ਅੱਜ ਵੀ ਅਸੀਂ ਸੋਚਿਆ ਮੈਂ ਚਲੋ ਬਾਈ ਨਾਲ ਗੱਲਬਾਤ ਕਰਾਂਗੇ ਜੀ।
ਸਤਿੰਦਰ, ਪੈਸਾ ਸ਼ੌਹਰਤਾਂ ਸਭ ਇੱਥੇ ਹੀ ਰਹਿ ਜਾਣੀਆਂ ਛੋਟੇ ਭਰਾ।
ਸਹੀ ਗੱਲ ਆ ਜੀ।
ਜਦੋਂ ਗੁਰਬਾਣੀ ਕਹਿੰਦੀ ਹੈ ਵੀ ਜਦੋਂ ਗੁਰੂ ਤੇ ਭੀੜ ਪਈ ਤਾਂ ਬੇਦਾਵਾ ਲਿਖ ਲਿਖ ਕੇ ਭੱਜ ਗਏ ਸਾਰੇ।
ਹਾਂਜੀ।
ਅੱਜ ਉਹੀ ਗੱਲ ਹੈ, ਅੱਜ ਗੁਰੂ ਤੇ ਭੀੜ ਹੈ, ਸਾਡਾ ਫਰਜ਼ ਹੈ।
ਹੂੰ ਜੀ।
ਸਾਨੂੰ ਬਾਜਾਂ ਵਾਲੇ ਪਿਤਾ ਜੀ ਕਹਿ ਗਏ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ,
ਜੀ।
ਪ੍ਰਗਟ ਗੁਰਾਂ ਦੀ ਦੇਹ, ਦਸ ਪਾਤਸ਼ਾਹੀਆਂ ਦੀ ਜਗਦੀ ਜੋਤ।
ਜੀ।
ਆਪਾਂ ਕਿੱਥੇ ਖੜੇ ਆ? ਸਿਰਫ ਮੱਥਾ ਟੇਕਣ ਜੋਗੀ ਆ ਜਾਂ ਦਿਖਾਵੇ ਜਾਂ ਬਸ ਅਰਦਾਸ ਕਰ ਦੋ ਬਾਬਾ ਜੀ ਸਾਡੀ, ਸਾਡੇ ਘਰੇ ਬੇਟੇ ਨੇ ਜਨਮ ਲਿਆ, ਬਾਬਾ ਜੀ ਨਾਮ ਕੱਢ ਦੋ ਬਸ।
ਹੂੰ ਹੂੰ ਦਿਖਾਵਾ ਵੀਰੇ ਸਿਰਫ। ਹਾਂਜੀ। ਹਾਂਜੀ।
ਗੁਰੂ ਸਾਹਿਬ ਕੰਮ ਲੈਣ ਜੋ ਆਪਾਂ ਉਹ ਜਿਵੇਂ ਆਪਣਾ ਬਸ ਉਹ ਕੰਮ ਹੋ ਗਿਆ, ਪਿਓ ਤੋਂ ਕੰਮ ਲੈ ਲਿਆ, ਜਦੋਂ ਪਿਓ ਨੂੰ ਔਲਾਦ ਦੀ ਲੋੜ ਪਈ ਉਦੋਂ ਔਲਾਦ ਨੇ ਪਿੱਠ ਦਿਖਾਤੀ।
ਹੂੰ ਜੀ, ਬਿਲਕੁਲ ਸਹੀ ਹੈ ਵੀਰੇ।
ਅੱਜ ਸਾਡੇ ਪਿਓ ਦੇ ਭੀੜ ਪੈ ਰਹੀ ਹੈ।
ਜਿਵੇਂ ਭਾਈ ਸਾਹਿਬ ਜਿਵੇਂ ਭਾਈ ਸਾਹਿਬ ਬਾਈ ਨੇ ਗੱਲ ਕੀਤੀ ਹੈ ਜੀ ਵਿਊ ਵਾਲਿਆਂ ਦੀ, ਜਿਹੜੇ ਅਬ ਤੁਹਾਡੀ ਵੀਡੀਓ ਵਗੈਰਾ ਬਣਾ ਕੇ ਪਾਉਂਦੇ ਨੇ। ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਆਪਣਾ ਸਿਸਟਮ ਹੈ, YouTube ਤੇ, Facebook ਤੇ, Instagram ਤੇ ਤੁਹਾਡੀ ਪਾਉਂਦੇ ਨੇ, ਉਹ ਬਣਾਉਣ, ਉਹਨਾਂ ਦਾ ਸਿਸਟਮ ਚੱਲ ਰਿਹਾ ਹੈ। ਪਰ ਇਹ ਵੀ ਹੈ ਤੁਹਾ- ਤੁਹਾਡਾ ਤੁਹਾਡੇ ਵੱਲੋਂ ਤੁਸੀਂ ਧੰਨਵਾਦ ਵੀ ਕਰ ਦਿਓ, ਕਿਉਂਕਿ ਆਪਣੀ ਗੱਲ ਤਾਂ ਪਹੁੰਚਾ ਰਹੇ ਨੇ ਨਾ ਜੀ ਉਹ।
ਬਿਲਕੁਲ ਭਰਾ ਜੀ, ਬਿਲਕੁਲ।
ਹਾਂਜੀ ਹਾਂ। ਤੇ ਇੱਕ ਤੁਸੀਂ
ਸਾਰੇ ਭਰਾਵਾਂ ਦਾ ਜਿੰਨੇ ਵੀ ਸਾਥ ਦੇ ਰਹੇ ਨੇ, ਚਾਹੇ ਯੂਟਿਊਬਰ ਨੇ, ਚਾਹੇ ਕੋਈ ਵੀ ਹੈ, ਚਾਹੇ ਚੈਨਲ ਵਾਲੇ ਨੇ, ਜਿਵੇਂ ਥਲੀ ਬਾਈ ਹੈ, ਬਹੁਤ ਜ਼ਿਆਦਾ ਗੱਡ
ਹਾਂਜੀ,
ਹੂੰ ਥਲੀ ਬਹੁਤ
ਕੇ ਸਾਥ ਦੇ ਰਿਹਾ।
ਬਿਲਕੁਲ।
ਵਧੀਆ ਮਤਲਬ ਕਰ ਰਹੇ ਨੇ।
ਹੂੰ
ਜਗਦੀਪ ਸਿੰਘ ਥਲੀ ਉਹ ਗੱਡ ਕੇ ਸਪੋਰਟ ਕਰ ਰਿਹਾ, ਉਹ ਦੂਜੇ ਚੈਨਲ ਵਾਲਿਆਂ ਨੂੰ ਵੀ ਪ੍ਰਾਇਓਰਟੀ ਦੇ ਰਿਹਾ ਵੀ ਵੀਡੀਓ ਮੈਂ ਦਊਂਗਾ, ਤੁਸੀਂ ਆਪਣੇ ਚੈਨਲ ਤੇ ਚਲਾ ਦਿਓ।
ਹੂੰ ਹਾਂ, ਲਿਖ ਕੇ ਪਾਇਆ ਸੀਗਾ ਉਹਨਾਂ ਨੇ।
ਹੂੰ
ਤਾਂ ਸਾਰਿਆਂ ਦਾ ਹੀ ਧੰਨਵਾਦ ਭਰਾਵਾ।
ਹੂੰ
ਹੂੰ
ਤਾਂ ਮੈਂ ਤਾਂ ਕਹਿਣਾ ਦੇਖੋ, ਫਰਜ਼ ਇਕੱਲੇ ਗੁਰਜੀਤ ਸਿੰਘ ਦਾ ਨਹੀਂ ਹੈਗਾ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ,
ਜੀ।
ਹਾਂਜੀ।
ਮੈਂ ਜਾਨ ਦੇ ਸਕਦਾ, ਤੁਸੀਂ ਹੁਕਮ ਕਰੋ, ਪੰਥ ਇਕੱਠਾ ਹੋਵੇ।
ਹੂੰ
ਮੈਂ ਸਰਕਾਰ ਨੂੰ ਵੀ ਕਹਿ ਰਿਹਾ ਕਾਨੂੰਨ ਬਣਾ ਦੇ,
ਹੂੰ
ਜੇ ਮੈਂ ਜਿਉਂਦਾ ਰਹਿ ਗਿਆ ਮੈਨੂੰ ਉਮਰ ਭਰ ਵਾਸਤੇ ਜੇਲ੍ਹ 'ਚ ਰੱਖ ਲਈ, ਕੋਈ ਪਰਵਾਹ ਨਹੀਂ।
ਹੂੰ
ਜਦੋਂ ਤੱਕ ਮੈਂ ਮਰਦਾ ਨਹੀਂ ਮੈਨੂੰ ਜੇਲ੍ਹ 'ਚ ਰੱਖ ਲਈ, ਪਰਵਾਹ ਪਰਵਾਹ ਨਹੀਂ ਕੋਈ। ਪਰ ਸਾਨੂੰ ਗੁਰੂ ਦਾ ਸਤਿਕਾਰ ਚਾਹੀਦਾ। ਸਾਨੂੰ ਦੇਹਾਂ ਪਿਆਰੀਆਂ ਨਹੀਂ ਹੈਗੀਆਂ, ਸਾਨੂੰ ਜ਼ਿੰਦਗੀਆਂ ਪਿਆਰੀਆਂ ਨਹੀਂ।
ਹੂੰ
ਹੱਸ ਹੱਸ ਕੇ ਸ਼ਹੀਦੀਆਂ ਦਿੰਦੇ ਸੀ ਗੁਰੂ ਦੇ ਸਿੱਖ ਪਹਿਲਾਂ।
ਜੀ।
ਜਿਵੇਂ ਭਾਈ ਸਾਹਿਬ ਤੁਸੀਂ ਅਮਨ ਅਰੋੜਾ ਜੀ ਦੀ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਉਹ ਅਤੇ ਮੰਤਰੀ ਵੀ ਨੇ। ਤੁਸੀਂ ਗੱਲ ਕੀਤੀ ਹੈ ਮੀਟਿੰਗਾਂ ਦੀ ਜੀ, ਪਰ ਮੇਰਾ ਇਹ ਸਾਡਾ ਵਿਸ਼ਵਾਸ ਇਹ ਕਹਿੰਦਾ ਵੀ ਬਹੁਤ ਸੁਲਝੇ ਹੋਏ ਇਨਸਾਨ ਨੇ ਉਹ। ਜੇ ਉਹਨਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ, ਹਾਂ ਕਰ ਰਹੇ ਨੇ ਉਹ ਵੀ ਹਾਂ ਅਸੀਂ ਚੱਲ ਰਹੀ ਹੈ ਤਿਆਰੀ, ਪਰ ਸਾਡਾ ਇਹ ਵਿਸ਼ਵਾਸ ਵੀ ਹੈ ਵੀ ਉਹ ਫਿਰ ਖਰੇ ਉਤਰਨਗੇ ਇਸ ਗੱਲ 'ਤੇ। ਸੁਲਝੇ ਹੋਏ ਇਨਸਾਨ ਬਹੁਤ ਨੇ ਉਹ, ਜਿਹੜੀ ਗੱਲ ਕਰਦੇ ਨੇ ਉਹ ਪੁਗਾਉਂਦੇ ਨੇ।
ਭਰਾ ਜੀ, ਇਹ ਸਾਡੀ ਵੀ ਸੋਚ ਹੈ ਸਾਰਿਆਂ ਦੀ
ਹਾਂਜੀ।
ਵੀ ਸੁਲਝਿਆ ਹੋਇਆ ਇਨਸਾਨ ਵੀ ਹੈ, ਚਲੋ ਕੁਛ ਹੱਦ ਤੱਕ ਦੂਜਿਆਂ ਨਾਲੋਂ ਇਮਾਨਦਾਰ ਵੀ ਹੈ।
ਬਿਲਕੁਲ।
ਵੀ ਜੇ ਉਹਨੇ ਕੋਈ ਜ਼ਬਾਨ ਕੀਤੀ ਹੈ ਤਾਂ ਕਿਸੇ ਤੱਤ ਦੀ ਕੀਤੀ ਹੈ।
ਹਾਂਜੀ।
ਚਲੋ ਕੋਈ ਗੱਲ ਨਹੀਂ, ਉਹਨੂੰ ਮਹੀਨਾ ਦਿੱਤਾ, ਦੋ ਮਹੀਨੇ ਦਿੱਤੇ, ਬਣਾ ਲੇ, ਕੋਈ ਨਹੀਂ, ਕਾਨੂੰਨ ਬਣਾਵੇ।
ਹੂੰ।
ਜੇ ਸਮਾਂ ਲੱਗ ਜਾਂਦਾ ਵੀਰੇ, ਛੇ ਮਹੀਨੇ ਲੰਘ ਗਏ, ਜੇ ਹੋਰ ਮਤਲਬ ਦੋ ਚਾਰ ਮਹੀਨੇ ਬੈਠਣਾ ਪਿਆ ਤਾਂ ਤਿਆਰ ਹੋ ਬੈਠਣ ਦੇ ਲਈ?
ਇਹ ਚੀਜ਼ਾਂ ਮੈਨੇ ਨਹੀਂ ਰੱਖਦੀਆਂ ਹੈਗੀਆਂ। ਸਤਿੰਦਰ, ਤੂੰ ਕਿੰਨੇ ਵਾਰੀ ਮੈਨੂੰ ਪੁੱਛਿਆ, ਮੈਂ ਦੋ ਸਾਲ ਬੈਠਣ ਨੂੰ ਤਿਆਰ।
ਹੂੰ।
ਬਿਠਾਉਣਾ ਕਿਹਨੇ ਹੈ? ਗੁਰੂ ਪਾਤਸ਼ਾਹ ਨੇ।
ਜੀ।
ਜੇ ਮੈਂ ਮਰ ਕੇ ਦੁਬਾਰੇ ਜਿਉਂਦਾ ਹੋ ਸਕਦਾ
ਹੂੰ।
ਤਾਂ ਕੁਝ ਵੀ ਕਰ ਸਕਦਾ।
ਜੀ। ਕਦੇ ਦਿਮਾਗ ਤੇ ਪ੍ਰੈਸ਼ਰ ਨਹੀਂ ਆਇਆ ਵੀਰੇ?
ਜੇ ਮੈਂ
ਜਿਵੇਂ ਹੁਣ ਅਸੀਂ ਤਾਂ ਵਿਹਲੇ ਰਹਿੰਦੇ ਹਾਂ, ਅਸੀਂ ਤਾਂ ਬੇਮੁਖ ਹਾਂ, ਮਤਲਬ ਬਹੁਤ ਪਾਪੀ ਹਾਂ ਅਸੀਂ ਤਾਂ, ਪਤਾ ਹੀ ਆ ਵੀਰੇ, ਜਿਹੜੇ ਮਤਲਬ ਅਸੀਂ ਇਕੱਲੇ ਸਾਰੇ ਸੰਸਾਰ ਹੀ ਪਾਪੀ ਆ। ਕਦੇ ਮਨ ਦੇ ਉੱਤੇ ਸਟ੍ਰੈਸ ਨਹੀਂ ਆਇਆ, ਡਿਪਰੈਸ਼ਨ ਵੀ, ਜਿਵੇਂ ਦਿਮਾਗ ਨੇ ਕਦੇ ਗੇੜਾ ਨਹੀਂ ਖਾਧਾ ਹੈਗਾ?
ਯਾਰ ਮੈਂ ਆਹੀ ਚੀਜ਼ ਤਾਂ ਜਤਾਉਣਾ ਚਾਹੁੰਦਾ ਨਾ ਵੀ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਕੁਝ ਵੀ ਨਹੀਂ ਆਉਂਦਾ। ਓਏ ਕਮਲਿਓ, ਕਦੇ ਗੁਰੂ ਨੂੰ ਪਿਆਰ ਕਰਕੇ ਤਾਂ ਦੇਖੋ, ਕਦੇ ਗੁਰੂ ਨੂੰ ਆਪਣਾ ਆਪ ਸੌਂਪ ਕੇ ਤਾਂ ਦੇਖੋ,
ਜੀ। ਜੀ।
ਕਦੇ ਦਿਮਾਗ ਦੇ ਵਿੱਚ ਨੈਗੇਟਿਵਿਟੀ ਆਈ ਹੋਣੀ,
ਹੂੰ।
ਹਮੇਸ਼ਾ ਚੜ੍ਹਦੀ ਕਲਾ ਆਉਂਦੀ ਹੈ। ਗੁਰੂ ਦਾ ਇੱਕੇ ਹੁਕਮ ਆਉਂਦਾ ਵੀ ਨਾਮ ਬਾਣੀ ਦਾ ਪੱਕਾ ਰਹਿ,
ਜੀ। ਹੂੰ।
ਅੰਤਰ ਧਿਆਨ ਹੋ ਕੇ ਚੱਲ ਪੁੱਤ, ਤੇਰੀ ਪਿੱਠ ਨਹੀਂ ਲੱਗਣ ਦਊਂਗਾ।
ਜੀ। ਜੀ।
ਅਸਲ ਦੇ ਵਿੱਚ ਆਪਾਂ ਜਿੱਥੇ ਖੜੇ ਆ ਨਾ,
ਹਾਂਜੀ।
ਆਪਾਂ ਭਰੋਸਾ ਨਹੀਂ ਕਰਦੇ,
ਜੀ।
ਗੱਲ ਸਾਰੀ ਭਰੋਸੇ ਤੇ।
ਹੂੰ। ਪਰ ਅਸੀਂ ਮਤਲਬ ਮਾੜੇ ਮੋਟੇ ਚਲੋ ਗੁਰਸਿੱਖ ਪਰਿਵਾਰ ਚੋਂ ਹੋਣ ਦੇ ਨਾਤੇ ਵੀਰੇ ਮੈਂ ਦੇਖੀਆਂ ਨੇ ਕਰਾਮਾਤਾਂ, ਕੀ ਕਹਿ ਸਕਦੇ ਹਾਂ ਆਪਾਂ ਨੂੰ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ, ਪਰ ਵੀ ਚੀਜ਼ਾਂ ਹੁੰਦੀਆਂ ਦੇਖੀਆਂ ਨੇ। ਜੇਕਰ ਮਾੜਾ ਮੋਟਾ ਅਸੀਂ ਪਾਠ ਕਰਦੇ ਹਾਂ ਤਾਂ ਰੱਬ ਥੋੜ੍ਹੇ ਦਿਨਾਂ 'ਚ ਦਿਖਾ ਦਿੰਦਾ, ਜਾਂ ਤਾਂ ਮਤਲਬ ਸ਼ਾਮ ਨੂੰ ਦਿਖਾ ਦਿੰਦਾ ਜੇ ਆਪਾਂ ਕਿਸੇ ਚੀਜ਼ ਨੂੰ ਕਰਦੇ ਆਂਗੇ। ਤਾਂ ਇਹੀ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਬਾਈ ਵੀ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ ਅਤੇ ਇਹ ਇਹੀ ਚੀਜ਼ਾਂ।
ਯਾਰ ਮੈਂ ਨਾ ਜਿਹੜੇ ਕਹਿੰਦੇ ਨੇ ਰੱਬ ਨਹੀਂ ਹੈਗਾ ਜੀ, ਰੱਬ ਨਹੀਂ ਹੈਗਾ, ਮੈਂ ਚੈਲੰਜ ਕਰਦਾ, ਮੇਰੇ ਬਰੋਬਰ ਮੈਂ ਰੱਬ ਦੇ ਵੀ ਦਿਖਾਵਾਂਗੇ ਰੱਬ 'ਚ ਕਿੰਨੀ ਸ਼ਕਤੀ ਹੈ, ਇਹ ਵੀ ਦਿਖਾਵਾਂਗੇ ਬਿਨਾਂ ਦਵਾਈ ਤੋਂ ਕਿਵੇਂ ਬੰਦਾ ਠੀਕ ਹੁੰਦਾ।
ਹੂੰ। ਜੀ।
ਮੈਂ ਕਦੇ ਦਵਾਈ ਨਹੀਂ ਲਈ, ਇਹ ਵੀ ਦੱਸਣਾ ਚਾਹੁੰਦਾ ਮੈਂ ਗੁਰੂ ਪਿਆਰੀ ਸਾਧ ਸੰਗਤ ਨੂੰ।
ਹੂੰ। ਜੀ।
ਵੱਡੀ ਤੋਂ ਵੱਡੀ ਮੈਨੂੰ ਪ੍ਰੋਬਲਮ ਆਈ ਆ, ਮੈਂ ਦਵਾਈ ਨਹੀਂ ਲੈਂਦਾ,
ਜੀ।
ਬਿਨਾਂ ਦਵਾਈ ਤੋਂ ਠੀਕ ਹੁੰਨਾ, ਬਾਣੀ ਪੜ੍ਹ ਕੇ, ਨਾਮ ਜਪ ਕੇ, ਉਸ ਪਰਮਾਤਮਾ ਦੇ ਚਰਨਾਂ 'ਚ ਆਪਣਾ ਆਪ ਸੀਸ ਭੇਟ ਕਰਕੇ ਠੀਕ ਹੁੰਨਾ।
ਜੀ। ਜੀ।
ਇਹ ਚੀਜ਼ ਦੇ ਮੈਂ ਸਬੂਤ ਵੀ ਦੇ ਸਕਦਾ, ਉਵੇਂ ਦੀ ਉਵੇਂ ਦਵਾਈ ਪਈ ਹੈ, ਕਦੇ ਇੱਕ ਖੁਰਾਕ ਵੀ ਨਹੀਂ ਲਈ।
ਹੂੰ। ਜੀ। ਜੀ। ਫਿਰ।
ਥੱਲੋਂ ਦਵਾਈ ਆ ਜਾਂਦੀ ਹੈ ਲੇਕਿਨ ਮੈਂ ਨਹੀਂ ਲੈਂਦਾ, ਮੇਰਾ ਭਰੋਸਾ ਉਸ ਪਰਮਾਤਮਾ ਤੇ ਹੈ।
ਬਸ ਤੁਸੀਂ ਕਰੋ ਜੀ।
ਖਾਣ ਖਾਣ ਦੇ ਵਿੱਚ ਹੁਣ ਕੀ ਕੁਛ ਲੈ ਰਹੇ ਹੋ ਵੀਰੇ? ਸ਼ਰ ਸ਼ਰਦਾਈ ਵਗੈਰਾ ਪੀ ਰਹੇ ਹੋ ਜੀ?
ਹਾਂ ਬਾਈ, ਸ਼ਰਦਈ ਆ ਰਹੀ ਆ ਹੁਣ, ਡੇਲੀ ਆ ਰਹੀ ਆ ਸ਼ਰਦਈ,
ਜੀ।
ਕਿਉਂਕਿ ਠੰਡੀ ਹੁੰਦੀ ਹੈ ਨਾ ਸ਼ਰਦਈ। ਚਲੋ
ਜੀ। ਚਲੋ ਇਜਾਜ਼ਤ ਲੈਂਦੇ ਹਾਂ ਵੀਰੇ, ਵੀਡੀਓ ਬਹੁਤ ਲੰਬੀ ਹੋ ਗਈ। ਅਸੀਂ ਅਸੀਂ ਇਹੀ ਅਪੀਲ ਕਰਾਂਗੇ ਸਿੱਖ ਸੰਗਤ ਅੱਗੇ ਕਿ ਜੇਕਰ ਭਾਈ ਗੁਰਜੀਤ ਸਿੰਘ ਨੂੰ ਕੁਝ ਹੁੰਦਾ ਤਾਂ ਇਦਾਂ ਦੇ ਲੋਕ ਨੇ ਜਿਹੜੇ ਸਦੀਆਂ ਦੇ ਵਿੱਚ ਨਹੀਂ ਮਿਲਦੇ ਹੈਗੇ। ਬਹੁਤ ਵੱਡਾ ਪਾਪ ਲੱਗ ਜਾਣਾ, ਸਭ ਤੋਂ ਵੱਡਾ ਪਾਪ ਪੰਜਾਬ ਨੂੰ ਲੱਗਣਾ ਗਾ, ਪੰਜਾਬ ਦੇ ਲੋਕਾਂ ਨੂੰ ਲੱਗਣਾ ਗਾ ਕਿ ਜੇਕਰ ਇਦਾਂ ਦੇ ਬੰਦੇ ਦੀ ਸ਼ਹੀਦੀ ਹੁੰਦੀ ਹੈਗੀ। ਮੇਰੇ ਨਾਲ ਭਾਈ ਗੁਰਜੀਤ ਸਿੰਘ ਗੱਲਬਾਤ ਕਰ ਰਹੇ ਸੀਗੇ ਤੇ ਬਾਈ ਸਿਮਰ ਬਗਰੌਲ ਤੋਂ ਜਿਹੜੇ ਕਿ ਵਲੰਟੀਅਰ ਨੇ, ਆਮ ਆਦਮੀ ਪਾਰਟੀ ਦੇ ਨੌਜਵਾਨ ਨੇਤਾ ਨੇ ਆਉਣ ਵਾਲੇ ਸਮੇਂ ਦੇ, ਉਹਨਾਂ ਵੱਲੋਂ ਵੀ ਗੱਲਬਾਤ ਕੀਤੀ ਗਈ ਆ ਤੇ ਸਿੱਖ ਸੰਗਤ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਸਿੱਖ ਸੰਗਤ, ਗਿਆਰਾਂ ਤਰੀਕ ਦਾ ਇਕੱਠ ਆ ਵੀਰੇ ਅਗਲਾ,
ਦਸ ਮਈ ਬਾਈ, ਦਸ ਮਈ।
ਦਸ ਮਈ, ਦਸ ਮਈ ਨੂੰ ਤਹਿਸੀਲ ਦੇ ਸਾਹਮਣੇ ਪਾਰਕ ਬਣਿਆ ਹੋਇਆ, ਉੱਥੇ ਜ਼ਰੂਰ ਪਹੁੰਚਣ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਜਲਦੀ ਤੋਂ ਜਲਦੀ ਕਾਨੂੰਨ ਬਣਾਉਣ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਧੰਨਵਾਦ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।